ਲੈ ਬਈ, ਬਣਾਤੀ ਗੱਲਬਾਤ, ਟਾਇਰ ਪਵਾਤੇ ਨਵੇਂ।
ਡਿਸਪਲੇ ਲਈ ਮੇਰੇ ਕੋਲ ਜਗ੍ਹਾ ਘੱਟ ਆ, ਬਾਕੀ ਗਰਾਊਂਡ 'ਚ ਮਾਲ ਖੜਾ।
ਇਹ ਇਹ ਕਿੰਨੇ ਫੁੱਟ ਆ? ਇਹ ਸੱਤ ਇੱਕ ਅੱਠ ਅੱਠ ਫੁੱਟ।
ਇਹ ਅੱਠ ਖੜੇ ਆ ਦੋਨੇ, ਉਹ ਦੋਨੇ ਨੌ ਖੜੇ ਆ ਜੀ, ਦਸ ਖੜੇ ਆ ਅੰਦਰ ਵੀਰੇ, ਉਹ ਪਿੱਛੇ ਦਸ ਵੀ ਖੜਾਏ ਹੋਏ ਆ ਜੀ।
ਅੱਛਾ ਠੀਕ ਆ, ਉਹ ਨੌ ਫੁੱਟ ਆ ਗਏ। ਇਹ ਰੂਟਾਵੀਟਰ ਆ ਗਏ ਨਾ। ਠੀਕ ਹੈ ਜੀ,
ਤੇ ਆਹ ਮੱਕੀ ਵਾਲੀ ਮਸ਼ੀਨ ਤੇ ਵੀਰੇ ਅਸੀਂ ਸਪੈਸ਼ਲ ਦੇ ਰਹੇ ਹਾਂ ਆਫਰ। ਜੇ ਕਿਸੇ ਵੀਰ ਨੇ ਨਮੈਟਿਕ ਪਲਾਂਟਰ ਲੈਣਾ ਵਾ ਜੀ, ਇਹਦੇ ਲਈ ਅੱਜ ਆਫਰ ਕੱਢ ਰਹੇ ਹਾਂ ਜੀ ਅਸੀਂ। ਇਹਦੇ ਨਾਲ ਇੱਕ ਮਤਲਬ ਕਿ ਡਰਮ ਤੇਲ ਦਾ ਫ੍ਰੀ ਦੇਵਾਂਗੇ ਜੀ ਇਹ ਮਸ਼ੀਨ ਨਾਲ।
ਇਹ ਮਸ਼ੀਨ ਨਾਲ।
ਲਓ ਜੀ, ਸਤਿ ਸ੍ਰੀ ਅਕਾਲ ਜੀ। ਆ ਗਏ ਭਾਈ ਰੇਤੇ ਮਾ ਰੇਹ ਪਾਣ। ਇਹ ਪਾ ਦਈਏ, ਪਾਣੀ ਘੱਟੇ ਆ, ਇੰਨੇ ਲਾਈਟ ਨਾ ਉੱਠ ਗਈ। ਡੇਢ ਵਜੇ ਆਉਣੀ ਹਸਵੀਰ ਲਾਈਟ ਹੈ ਨਾ?
ਹੂੰ
ਹੈ ਮਿਲੋ ਜੀ ਹਸਵੀਰ ਨੂੰ।
ਸਤਿ ਸ੍ਰੀ ਅਕਾਲ ਜੀ ਬਾਈ।
ਮੱਲੋ ਪੱਟੀਆਂ ਕਰਨ ਲੱਗਿਆ ਹੋਇਆ, ਕਹਾ ਤਾਂ ਜਾਂ ਮੰਨਦਾ ਨਹੀਂ ਹੈਗਾ, ਜਾਂ ਨਹੀਂ ਕਹਾ ਮੰਨਿਆ। ਮੈਂ ਕਿਹਾ ਵੀ ਹਲਦੀ ਵੱਲ ਉੱਥੇ ਜ਼ਖਮ ਪਰ
ਬੰਨੀ ਤਾਂ ਹੋਈ ਆ ਹਲਦੀ ਵਾਲੀ ਲੀਰ ਆ।
ਅੱਜ ਬੰਨੀ ਹਲਦੀ ਤਾਂ ਜਿੱਦਣੇ ਵਾਲੇ ਤਾਂ ਹੋਣਾ ਹੀ ਤੇ ਜ਼ਖਮ ਹੋ।
ਚੱਲ ਇਹਦਾ ਚੱਲੀ ਜਾਏ ਕਰਦੇ ਕੰਮ।
ਇੰਨਾ ਇਹ ਵੀ ਟੀਨੇ ਵੱਜੀ ਐ, ਲੋਹੇ ਦਾ ਕੰਮ ਔਖਾ ਹੋ ਜਾਂਦਾ।
ਲੈ ਟੀਨ ਲੋਹੇ ਦੀ ਹੁੰਦੀ, ਦੂਈ ਵੱਜੀ ਆ।
ਦੂਈ ਵੀ ਐ ਪੱਥਰ ਦੀ ਤੀ ਟੀਨ।
ਫਿਰ ਐਂ ਦੱਸ ਨਾ ਵੀ ਪੱਥਰ ਵਾਲੀ ਵੱਜੀ ਆ।
ਆਹੋ, ਫੇਰ ਪੱਥਰ ਵਾਲੀ ਟੀਨ ਤੀ, ਜੇ ਲੋਹੇ ਵਾਲੀ ਹੁੰਦੀ ਫੇਰ ਫੇਰ ਪਾੜ ਕੇ ਰੱਖਣ ਦਾ ਪੈਰ।
ਹੂੰ ਆ ਵੱਜੀ ਆ ਆ ਭਰੀ ਵੀ ਹਲਦੀਆਂ ਇਹਦਾ ਵਿੱਚ, ਮੈਂ ਡੂੰਗੀ ਆ ਵਿੱਚ, ਡੂੰਗੀ ਆ ਵਿੱਚ ਆ ਹਲੀ ਵੱਜੀ ਵੀ ਨਰਮ ਜਗ੍ਹਾ ਹੈ ਨਾ।
ਹਾਂ ਹੈ ਚੱਲ ਆਹੋ, ਇੰਨਾ ਕਹਿ ਵੀ ਅੱਡੀ ਥੱਲੇ ਨਹੀਂ ਵੱਜੀ, ਇੱਥੇ ਵਜਨ ਵੀ ਘੱਟ ਆਉਂਦਾ ਗੱਬੇ।
ਰੇ ਰੇ ਪਾ ਉਹ ਮੈਨੂੰ ਕਿਆ ਪਤਾ ਤਾਂ ਵੀ ਖਾਲ ਚ ਰੇਹ ਚੱਕਿਆ ਜਦ ਮੈਂ ਉਹ ਕਰਨ ਲੱਗੇ ਗੱਡੀ ਗੱਡੀ ਹੋਈ ਦੀ ਉੱਥੇ ਉਹ।
ਹੂੰ ਮੈਂ ਤਾਂ ਭਈਏ ਨੂੰ ਵੀ ਕਿਹਾ ਤਾਂ ਮੈਂ ਆ ਜਾ ਰੇਹ ਪਾ ਦੇ, ਕਹਿੰਦਾ ਕੱਲ੍ਹ ਨੂੰ ਆਉਂਗਾ।
ਹੂੰ
ਕੱਲ੍ਹ ਨੂੰ ਵੀ ਭਈਏ ਦੇ ਕਿਆ ਪਤਾ ਰੇਹ ਮੰਗਦੇ ਧਾਨ ਬਾਈ।
ਚੱਲ ਪਾ ਦੇਣਾ ਹੁਣ ਪੱਟੀ ਜੀ ਕਰਕਾ।
ਲਈ ਦੇ ਇਹ ਬੰਨ ਕੇ ਨਾ ਪੱਟੀ, ਇਹਦੇ ਵਿੱਚ ਲਫਾਫਾ ਲਫਾਫਾ ਚੜਾ ਕੇ ਪਾ ਜਰਾਬ, ਮਿੱਟੀ ਨਾ ਜਾਵੇ ਵਿੱਚ, ਬਸ ਪਾਣੀ ਵੀ ਨਹੀਂ ਜਾਣਾ, ਲਫਾਫੇ ਨੇ ਜਾਣ ਦੇਣਾ ਹੈ ਕਿ ਨਹੀਂ। ਲਫਾਫਾ ਵੀ ਨਰੋਆ ਏ, ਲਫਾਫਾ ਨਰੋਆ ਹੈ ਨਾ।
ਉਹ ਖੜੀ ਤੀ ਉਦਣ ਐ ਖਾਲ ਚ ਉਹ ਐ ਐ ਉੱਪਰ।
ਵਾਹ ਵੇ, ਪਾਣੀ ਮੈਂ ਪਤਾ ਨਹੀਂ ਲੈਣਾ ਲੱਗਦਾ ਸਾਲਾ।
ਤੂੰ ਵੀ ਤਾਂ ਉੱਥੇ ਟੀਨਾਂ ਦੱਬਦਾ ਫਰੀ ਜਾਂਦਾ ਨੱਕਿਆਂ ਪਰ।
ਨਹੀਂ ਉਹ ਤਾਂ ਟੀਨਾ ਹੁੰਦਾ ਉਹ ਫੁੱਟਿਆ ਪਈਆਂ,
ਨਾ ਤੇਰਾ ਹੀ ਕੰਮ ਕਰਿਆ ਹੋਇਆ ਉਹ। ਮੈਨੂੰ ਮੈਨੂੰ ਖਾ ਖੇਡਦਾ ਸਾਲਾ।
ਟੀਨ ਦੱਬੀ ਵੀ ਨਹੀਂ ਹੈਗੀ। ਮੈਂ ਇੱਕ ਵਾਰ ਵੀ ਉੱਥੇ ਤਾਂ ਟੀਨ ਦੱਬੀ ਵੀ ਸੀ ਮੈਂ।
ਹਾਂ ਉਹਦਾ ਸ਼ੁਕਰ ਕਰ ਰੇਹ ਪੈ ਗਿਆ ਤਾਂ ਜਦ ਇੱਕ ਝੋਲੀ ਰਹਿੰਦੀ ਸੀ, ਨਹੀਂ ਪਤਾ ਲੱਗ ਜਾਣਾ ਤਾਂ।
ਹਾਂ ਲਈ ਮੈਂ ਸਾਰੇ ਮੈਨੂੰ ਪਾਉਣਾ ਪੈਣਾ ਤਾ।
ਹਾਂ
ਬਸ ਠੀਕ ਆ, ਨਹੀਂ ਸਾਰੇ ਮੈਨੂੰ ਪਾਉਣਾ ਪੈਣਾ ਤਾ। ਚੱਲ ਡੇਢ ਟੋਟਾ ਪਾ ਲੈਣਾ ਉਰੇ ਆਪਾਂ ਨੇ ਹੁਣ, ਜੇਕਰ ਲਾ ਕੇ ਫਟੇਰਾ ਫਟੇਰਾ ਹੀ ਨਾ ਨਾ ਫਟੇਰਾ ਨਹੀਂ, ਫੁੱਲ ਬੂਸਟਰ
ਫਟੇਰਾ ਤਾਂ ਉੱਧਰ ਪਾ ਦੇਣੀ ਆ,
ਫਟੇਰਾ ਪਾ ਦੂੰਗੇ ਨਿਮਾਣ ਚ, ਉਧਰ ਵੀ ਪਾ ਕੇ ਆਉਣਾ ਆਉਣੀ ਤੇ ਬਾਅਦ।
ਤਾਂ ਹੀ ਲੱਗਿਆ ਪਲਾਸਟਰ ਕਰਨਾ।
ਹੋਰ ਕਰ ਲਾ ਕਰ ਲਾ ਪਾਸ।
ਪੱਕਾ ਪੈਂਚਰ ਲਾ ਲੈਣਾ ਇੱਕ ਵਾਰ ਬਸ, ਰੇਹ ਪਾ ਕੇ ਖੋਲੂਗੇ ਫਿਰ।
ਹਾਂ ਮੈਂ ਇੱਥੇ ਤੇ ਪਾਣੀ ਨਾ ਵੜੇ ਬਸ, ਫੇਰ ਨਹੀਂ ਚੱਕਰ।
ਪਾਣੀ ਕਿੱਥੇ ਵੜਨਾ ਹੁਣ ਉਹ।
ਹਾਂ ਉੱਪਰ ਇੰਨਾ ਕਿਹੜੇ ਉਹ ਹੈ ਵੀ ਵਾਲਾ ਪਾਣੀ ਡੋਬੂ ਇਹਦੇ ਚ, ਪੈਰ ਡੋਬੂ ਐ ਨਾ। ਘੱਟੇ ਆ ਪਾਣੀ ਉੱਥੇ ਵੀ ਘੱਟੇ ਆ ਆਪਣੇ।
ਬਸ ਹੋ ਗਿਆ ਕੰਮ।
ਉੱਥੇ ਮੈਂ ਮੋੜਾਂ ਚਲਾਈਆਂ ਵੀ ਦਿਆਂ ਮੰਡ 'ਚ
ਬੂਟ ਚਾਹੀਦਾ ਦੂਆ ਉਹ ਸਾਲਾ, ਪਰ ਬੂਟ ਪਾ ਕੇ ਤੁਰ ਨਹੀਂ ਹੁੰਦਾ ਵਿੱਚ।
ਹੈਂ। ਉਹ ਪਾ ਕੇ ਕਿੱਥੇ ਤੁਰਨੂੰ ਯਾਰ। ਆ ਜਰਾਬ ਮੈਂ ਲੰਬੀ ਗਿਆ ਤੈਨੂੰ ਵੀ ਲੰਬੀ ਜਰਾਬ ਲਈ।
ਲੰਬੀ ਹੋ ਹੈ, ਇਹਦੇ ਉੱਪਰ ਲੱਸੀ ਹੋਰ ਬੰਨ ਲੈਣੀ ਇੱਕ ਬਸ,
ਚੱਲ ਬੰਨ ਲਾ,
ਉੱਤੇ ਬੰਨ ਲੈਣੀ ਲੱਸੀ।
ਕਰੀਏ ਸਟਾਰਟ ਕੰਮ ਫਿਰ। ਆਹ ਮਾਂ ਨਾ ਘੰਟੇ 'ਚ ਪਾ ਕੇ ਉਹਦੇ ਬਾਅਦ ਧੋ ਕੇ ਪੈਰ ਨੂੰ ਫੇਰ ਨਵੀਂ ਨਵੀਂ ਹਲਦੀ ਬੰਨ ਲਈ ਫਿਰ, ਠੀਕ ਹੈ ਨਾ?
ਹੂੰ
ਹਲਦੀ ਆ ਨਾ ਜਿਹੜੀ ਬਿਸ ਪੀਸ ਚੂਸ ਲੈਂਦੀ ਹੈ।
ਉੱਦਣ ਹੀ ਬੰਨ ਲੈਂਦਾ, ਵਧੀਆ ਰਹਿਣਾ ਗੱਲ।
ਤੈਨੂੰ ਮੈਂ ਕਿਹਾ ਤਾਂ ਮੰਨਿਆ ਨਹੀਂ ਗੱਲ। ਮੈਂ ਤੂੰ ਰਾਤ ਨੂੰ ਕਿਹਾ ਮੈਂ ਹਲਦੀ ਬੰਨ ਲੈ, ਬਿਸ ਤੇਰਾ ਸਵੇਰੇ ਹੌਲਾ ਹੋਊਗਾ ਪੈਰ। ਜਿਹੜੀ ਸਾਰੀ ਬਿਸ ਚੂਸ ਲੈਂਦੀ ਹਲਦੀ ਦਾ, ਇਹੀ ਜੀ ਦੇਸੀ ਦੇਸੀ ਦਵਾਈ ਆ ਹਲਦੀ ਦਾ, ਸਮਝ ਲੈ। ਨਾਲੇ ਘਰ ਦੀ ਹਲਦੀ ਦੀ।
ਕਿਤੇ ਵੀ ਤਾਂ ਚੱਲੀ ਜਾਣਾ ਕੰਮ, ਆਪੇ ਸੈੱਟ ਹੋ ਜਾਣਾ।
ਹਾਂ, ਇੰਨੇ ਤਾਂ ਜਿਵੇਂ ਵੱਜਦੀ ਰਹਿੰਦੇ ਨਾਲੇ। ਕਦੇ ਫੜੰਗਾ ਵੱਜ ਗਿਆ ਮੱਕੀ ਦਾ, ਕਦੇ ਕੋਈ ਵੱਜ ਗਿਆ।
ਪਹਿਲਾਂ ਵੀ ਵੱਜ ਲਿਆ ਕੱਦੂ ਕਰਦੇ ਤੇ ਇੱਕ ਵਾਰ ਗਾਹਾਂ ਵੱਜਿਆ ਦਾ ਥੋੜਾ ਜਿਹਾ।
ਉਹ ਸਾਲਾ ਪਾਣੀ ਦਾ ਪਤਾ ਨਹੀਂ ਲੱਗਦਾ ਬਾਈ, ਪਾਣੀ ਦਾ ਨਹੀਂ ਪਤਾ ਲੱਗਦਾ ਵੀ ਕਿਆ ਚੀਜ਼ ਹੈ ਥੱਲੇ, ਪੈਰ ਥੱਲੇ ਕਿਆ ਆ ਜਾਣਾ ਹੈ ਕਿ ਨਹੀਂ। ਚੱਲ ਲਾਈਏ ਫਿਰ, ਚੱਲ ਫੇਰ ਖਿੱਚਦੇ ਕੰਮ ਨੂੰ।
ਹੋਰ ਆ ਜਾ ਕਰੀਏ ਤੇ ਪਾਉਣੀ ਬਾਅਦ ਚੋਂ।
ਚਲੋ ਭਾਈ ਫਿਰ ਦੇਖਦੇ ਬਾਅਦ ਮਾ ਕਿਆ ਬਣਦਾ। ਇੱਥੇ ਪਾ ਕੇ ਫੇਰ ਚੱਲੀਏ ਅਸੀਂ ਨਿਮਾਣ ਨੂੰ।
ਆ ਚੱਕ ਕੇ ਪਾਉਣੀ ਪੈਣੀ ਥੈਲੇ ਚ ਨੂੰ, ਨਹੀਂ ਗਲਾ ਬਣ ਜਾਣਾ ਇਹਦਾ ਸਾਰੀ ਦਾ ਹੀ।
ਹੈ ਬਚੱਕ ਦੇਣਾ ਪਾ ਦੇਣੀ ਹੁਣ।
ਹਾਂ ਗਲਾ।
ਚੱਲ ਠੀਕ ਆ। ਛੇਤੀ ਆ ਹੁੰਦਾ ਟਰੈਕਟਰ ਰੋਲੇ ਬਹੁਤ ਹੈ ਯਾਰ, ਤਾਂ ਦੋ ਮਿੰਟ ਬਾਅਦ ਮੈਂ ਦੇ ਲੈ ਅਜਾ ਆ ਕੇ
ਹੂੰ
ਭਾਈ।
ਚਲਦੀ ਰੋਬ ਬਹੁਤ ਆ ਫੋੜ ਦਾ ਹੈ ਵੀ ਜਿਹੜਾ ਥੋੜਾ ਜਿਹਾ ਹੋਇਆ ਇਹ।
ਹਾਂ
ਮੈਂ ਸ਼ੋਅ ਤਾਂ ਬਹੁਤ ਰੋਬ ਇਹਦੀ ਦਾ, ਫੋੜ ਦੀ ਦਾ।
ਹੋਰ ਹੋਰ ਬ੍ਰੇਕਾਂ ਵੀ ਥੋੜਾ ਜਿਹਾ ਉਹ ਹੈ ਜਿਹੜੇ ਛੱਤੀ ਸੌ ਪਹਿਲੇ ਆ।
ਹਾਂ, ਇਹਦਾ ਡਰਮ ਚੇਂਜ ਹੋਵੇ ਵਧੀਆ ਬਣ ਜਾਣਾ।
ਵਾਹ ਫੇਰ ਨਹੀਂ, ਇੱਕ ਹਿੱਸਾ, ਇੱਕ ਇਹਦਾ ਡਰਮ ਚੇਂਜ, ਇੱਕ ਮਗਰਾੜ ਆ।
ਹੀਸਾ ਡਰਮ ਮਗਰਾੜ ਬਸ।
ਫੇਰ ਨਹੀਂ, ਇਹ ਨਹੀਂ ਕਹਿੰਦਾ ਪਿੱਛੇ ਹਟ ਜਾ, ਫੇਰ ਤਾਂ ਬੜੇ ਟਰੈਕਟਰ ਨੂੰ ਕਹੂਗਾ ਪਿੱਛੇ ਹੋ ਜਾ ਤੂੰ, ਮਾਰਦਾ ਫਰਾਟੇ। ਫਿਰ ਪਾਣੀ ਸਾਲੀ ਲਾਈਟ ਜਦੇ ਨਾ ਹਟ ਗਈ, ਮੈਂ ਛੱਡ ਕੇ ਤਾਂ ਗਿਆ ਤਾਂ ਲਾਈਟ ਹੈ।
ਜੀਰੀ ਤਾਂ ਠੀਕ ਆ ਵੀ ਆਪਣੀ, ਜੀਰੀ ਤਾਂ ਠੀਕ ਆ ਹਨਾ।
ਇਹ ਵੀ ਕੰਮ ਦੀ ਹੈ ਵੀ ਮੈਂ ਕਿਸੇ ਹਿੱਟਾ ਹੋਰ ਲੱਗਣਾ ਇਹਦੇ ਹਨਾ। ਇਹਦੇ ਬਾਅਦ
ਹਾਂ, ਇਹਦੇ 'ਚ ਛੱਬੀ ਪਹਿਲਾਂ ਵੱਢ ਹੋਣੀ, ਦਸ ਖੜੀ ਰਹਿ ਨੀ ਖੂੰਜਾ ਜਿਹਾ ਪਰਾਂ ਵਾਲਾ।
ਨਾ ਤਾਂ ਇਕੱਠੀ ਵੱਢ ਹੋਊਗੀ, ਦੇਖੀ ਤੂੰ। ਉਹ ਇਕੱਠੀ ਵੱਢ ਹੋਊਗੀ, ਇਕੱਠੀ ਵੱਢ ਹੋਊਗੀ, ਦੇਖਦੇ ਜਾਈਂ।
ਹੂੰ ਸਪਰੇਅ ਦਾ ਫਾਇਦਾ ਤਾਂ ਬਹੁਤ ਹੋਇਆ ਹੋਇਆ ਦੇਖ ਤਾਂ ਸਪਰੇਅ ਹੈ, ਸਾਈਡਾਂ ਸਾਫ ਪਈਆਂ।
ਹਾਂ ਸਪਰੇਅ ਦਾ ਤਾਂ ਮੇਰੀ ਗੱਲ, ਸਪਰੇਅ ਦਾ ਤਾਂ ਐਂ ਫਾਇਦਾ ਯਾਰ, ਸਪਰੇਅ ਦਾ ਗੈਲ ਦੀ ਗੱਲ ਹੋਈ ਜਾਵੇ ਜਾਂ ਹੁਣ ਮਾੜਾ ਜਿਹਾ ਹਰਾ ਜਿਹਾ ਹੋਣ ਲੱਗ ਜਦੇ ਮਾਰਦੇ, ਨਹੀਂ ਤਾਂ ਬੱਚੇ ਚਲੇਗਾ ਮਧਾਣਾ ਬਈਆਂ ਦੇ ਦਿਹਾੜੀਆਂ ਦਈਏ ਜਿੰਨੇ ਦੇਣੀਆਂ ਫਿਰ।
ਹੂੰ ਤਾਂ ਇਹ ਆ।
ਫੇਰ ਕਿੱਥੇ ਚਾਰ ਸੌ ਚਾਰ ਸੌ ਚਾਰ ਪੰਜ ਸੌ ਦੀ ਦਵਾਈ ਹੋਣੀ ਆ ਇਹ, ਮੈਂ ਕਹਿੰਦਾ ਪੰਜ ਕਿੱਲੇ ਨਾਲ ਘੁੰਮ ਜਾਂਦੀ ਹੈ।
ਹੂੰ ਘੁੰਮਦੀ ਆ।
ਫੇਰ ਚਾਰ ਸੌ ਦੀ।
ਆ ਵਿੱਚ ਤੱਗੀਆਂ ਜਿਹੀਆਂ ਪੈ ਗਈਆਂ, ਪਤਾ ਨਹੀਂ ਕਾਹਦੀਆਂ।
ਕਾਹਦੀਆਂ? ਉਹਦਾ ਡੱਕਾ ਮਰਿਆ ਹੋਇਆ।
ਆ ਪਲੀ ਪਲੀ ਜਿਹੀ ਹੋ ਗਈ ਜਿਹੜੀ, ਡੱਕਾ ਤਾਂ ਪੂਰਾ ਕਰਿਆ ਹੋਇਆ ਨੇ।
ਖੜੀ ਆ ਆਹ
ਜਿੰਕ ਦੀ ਘਾਟ ਆ, ਚੱਲ ਫੇਰ ਕਰ ਸ਼ੁਰੂ ਕਰ ਸ਼ੁਰੂ ਚੱਲੋ।
ਚਾਚੇ ਗਿਰਦੇ ਨਹੀਂ ਹੁਣ ਫਿਰ ਤਾਂ ਪਾਣੀ ਵੀ ਡੱਕੇ ਵੀ ਬਹੁਤ ਹੈ ਇਹਦੇ ਸਾਲੇ, ਜੜਾਂ ਬਹੁਤੀਆਂ ਪਪੂਲਰਾਂ ਦੀਆਂ। ਉੱਥੇ ਦੇਖ ਤਾਂ ਕਿੱਕਣਾ ਜੜਾਂ ਹੁਣ ਪੈਰ ਥੱਲੇ ਆਂਦੀ ਥੋੜੀ ਤਕਲੀਫ ਹੁੰਦੀ ਯਾਰ ਫੇਰ ਹੈ ਕਿ ਨਹੀਂ?
ਹੂੰ ਹੂੰ ਚੱਲ ਖਿੱਚ ਕੰਮ ਨੂੰ।
ਖਿੱਚ ਤਾਂ ਕੰਮ ਬਸ ਆ ਜਾ ਕਰ ਲੈ ਇਹਨੂੰ ਬੰਦ ਪਾ ਦਈਏ ਫਿਰ।
ਲੋ ਜੀ, ਰੇਹ ਪਾ ਕੇ ਬਾਈ ਚੱਲਦੇ ਰਹੇ ਵੀ ਫਿਰ।
ਲੈ
ਸਤਿ ਸ਼੍ਰੀ ਅਕਾਲ ਜੀ ਵੀਰ ਜੀ ਸਾਰਿਆਂ ਨੂੰ। ਤੇ ਇੱਧਰ ਮੇਰੇ ਤੇ ਅੱਜ ਬਾਈ ਆਪਾਂ ਪਹੁੰਚੇ ਚਮਕੌਰ ਸਾਹਿਬ ਤੇ ਪਲਟਾਵੇਂ ਖੜੇ ਦੇ ਵੀਰ ਕੋਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਪਹਿਲਾਂ ਵੀ ਵੀਰ ਨੇ ਕਿਹਾ ਤਾਂ ਮੈਨੂੰ, ਕਹਿੰਦਾ ਜੇ ਮੈਂ ਕਹਿ ਕੇ ਗਿਆ ਤਾਂ ਵੀ ਪਲਟਾਵੇਂ ਵੀਰ ਜੇ ਹੋਏ ਕੋਈ ਮੈਨੂੰ ਜ਼ਰੂਰ ਦੱਸੀ, ਤੇ ਉਹ ਦੇਖਣ ਆਏ ਤੇ ਤੇ ਅੱਜ ਇੰਪਲੀਮੈਂਟ ਵੀ ਬਹੁਤ ਖੜੇ ਆ ਬਾਈ ਵੀਰ ਕੋਲ ਲੈਂਡ ਫੋਰਸ ਦੇ। ਤੇ ਬਾਕੀ ਸਾਰੀ ਜਾਣਕਾਰੀ ਵੀਰ ਆਪੇ ਦਊਂਗਾ ਤੁਹਾਨੂੰ, ਅੱਗੇ ਵੀ ਇਹੀ ਦਿੰਦਾ ਹੈ।
ਜਿਵੇਂ ਪਹਿਲਾਂ ਤਾਂ ਜੀ ਜਿਵੇਂ ਮਤਲਬ ਕਿ ਆਪਣੇ ਕੋਲ ਲੈਂਡ ਫੋਰਸ ਕੰਪਨੀ ਦੇ ਇੰਪਲੀਮੈਂਟਸ ਤੇ ਹੋਰ ਕੰਪਨੀਆਂ ਦੇ ਵੀ ਹੈਗੇ ਨੇ, ਤੇ ਲੈਂਡ ਫੋਰਸ ਦੇ ਮੇਰੇ ਕੋਲੋਂ ਜਿਵੇਂ ਸੁਪਰ ਸੀਡਰ ਖੜੇ ਨੇ ਵੀਰ, ਦਿਖਾ ਦਿੰਦੇ, ਨਿਗਾਹ ਮਰਵਾ ਦਿੰਦੇ ਨੇ। ਮਲਚਰ ਹੈ ਜੀ, ਉਲਟਾਵਾਂ ਹਲ ਖੜਾ ਆਪਣੇ ਕੋਲ, ਤੇ ਹੋਰ ਰੂਟਾਵੇਟਰ ਹੋ ਗਏ, ਮਤਲਬ ਕਿ ਲੈਂਡ ਫੋਰਸ ਦੇ ਜ਼ੀਰੋ ਡਰਿੱਲਾਂ, ਕੁਝ ਵੀ ਇੰਪਲੀਮੈਂਟਸ ਲੈਂਡ ਫੋਰਸ ਦਾ ਸਾਰੇ ਆ ਰਹੇ ਲੈਂਡ ਫੋਰਸ ਹੀ ਖੜੇ ਆ।
ਲੈਂਡ ਫੋਰਸ ਦੇ ਪਲਟਾਵੇਂ ਵੀ ਆਉਂਦੇ ਆ। ਲੈਂਡ ਫੋਰਸ ਆ ਗਏ
ਕਿਆ ਹਾਲ ਹੈ ਜੀ?
ਵਧੀਆ ਜੀ।
ਚੜ੍ਹਦੀ ਕਲਾ।
ਹਾਂਜੀ, ਲੈਂਡ ਫੋਰਸ ਦੇ ਇਹ ਪਲਟਾਵੇਂ ਜਿਵੇਂ ਇਹ ਖੜੇ ਆ ਜੀ, ਤੇ ਇਸ ਤੋਂ ਬਿਨਾਂ ਸਾਧੂ ਸਿੰਘ ਵਾਲਿਆਂ ਦੇ ਪਲਟਾਵੇਂ ਖੜੇ ਨੇ ਪਰੇ, ਉਹ ਵੀ ਦਿਖਾ ਦਿੰਨੇ ਆ ਜੋ ਆਪਾਂ ਚੱਲਦੇ ਚੱਲਦੇ ਹੀ।
ਇੱਧਰਲੀ ਸਾਈਡ ਨੂੰ ਦਿਖਾ ਦੇ।
ਤੇ ਆ ਪੁਰਾਣੀ ਜਿਵੇਂ ਸੁਪਰ ਸੀਡਰ ਕਿਸੇ ਵੀਰ ਨੇ ਪੁਰਾਣੀ ਲੈਣੀ ਹੋਵੇ,
ਜੇ ਕਿਸੇ ਨੇ ਵੀਰ ਸੁਪਰ ਸੀਡਰ ਲੈਣਾ, ਪੁਰਾਣਾ ਨਵਾਂ ਸੁਪਰ ਸੀਡਰ ਲੈਣਾ, ਤਾਂ ਵੀਰ ਨਾਲ ਬਾਈ ਸੰਪਰਕ ਕਰ ਲਿਓ, ਤੁਹਾਨੂੰ ਨੰਬਰ ਜ਼ਰੂਰ ਦੇ ਦਾਂਗੇ ਆਪਾਂ।
ਮੇਰਾ ਨੰਬਰ ਹੈਗਾ, ਮੈਂ ਤਾਂ ਹੀ ਆਇਆ ਮੇਰੇ ਘਰ ਦੁਕਾਨ
ਤੇ ਜਿਹੜੇ ਆਪਾਂ ਇੰਪਲੀਮੈਂਟ ਲੈ ਕੇ ਜਾਂਦੇ ਉਹ ਵੀ ਵੀਰ ਤੇ ਹੀ ਲੈ ਕੇ ਜਾਂਦੇ ਉਰੇ ਤੇ, ਠੀਕ ਆ। ਤੇ ਆਹ ਨੌ ਫੁੱਟਾ ਜਸਵੰਤ ਦਾ ਵੀ ਖੜਾ, ਜੇ ਕਿਸੇ ਵੀਰ ਨੇ ਪੁਰਾਣਾ ਸੁਪਰ ਸੀਡਰ ਵੀ ਲੈਣਾ, ਸੱਤ ਫੁੱਟਾ ਵੀ ਖੜਾ ਏ। ਤੇ
ਇਹ ਨੌ ਫੁੱਟਾ ਖੜਾ ਜੀ। ਇਸ ਤੋਂ ਬਿਨਾਂ ਬਾਕੀ ਮੇਰੇ ਨਾ ਗਡਾਊਨ 'ਚ ਖੜੇ ਨੇ, ਜਿਵੇਂ ਸੱਤ ਫੁੱਟੇ ਤਿੰਨ ਪੀਸ ਖੜੇ ਨੇ ਜੀ, ਇੱਕ ਜਗਤਜੀਤ ਦਾ ਖੜਾ ਵਾ, ਤੇ ਉਸ ਤੋਂ ਬਿਨਾਂ ਆਪਣੇ ਰੂਟਾਵੇਟਰ ਖੜੇ ਨੇ, ਔਰ ਨੌ ਫੁੱਟਾ ਇੱਕ ਹੋਰ ਖੜਾ ਜੀ, ਉਹ ਤੇਈ ਮਾਡਲ ਆ, ਇਹ ਬਾਈ ਮਾਡਲ ਖੜਾ ਵਾ, ਇਹ ਬਾਈ ਮਾਡਲ ਆ।
ਇਹ ਬਾਈ ਮਾਡਲ ਆ,
ਨਹੀਂ ਆ ਦੇਖੋ ਨਾ, ਲੇਜ਼ਰ ਕਟਿੰਗ ਹੈਗੀ ਹੈ ਵੀਰੇ, ਤੇ ਬਟ ਇਹ ਚੱਲਿਆ ਬਹੁਤ ਘੱਟ ਹੋਇਆ ਪੀਸ।
ਠੀਕ।
ਨੰਬਰ ਸੇਵ ਆ। ਓਕੇ ਵੀਰੇ, ਕਾਲ ਕਰ।
ਠੀਕ ਹੈ ਵੀਰੇ, ਓਕੇ ਜੀ। ਤੇ ਆਹ ਜਿਹੜੇ ਆਪਾਂ ਪਲਾਉ ਦੀ ਗੱਲ ਕਰ ਰਹੇ ਸੀਗੇ,
ਸਾਧੂ ਵਾਲਾ
ਇਹ ਸਾਧੂ ਵਾਲਿਆਂ ਦੇ ਪਲਾਉ ਆ ਜੀ, ਤੇ ਇਹ ਸਾਧੂ ਵਾਲਿਆਂ ਦੇ ਪਲਾਈ ਆ ਗਏ।
ਇਹ ਸਾਧੂ ਸਿੰਘ ਵਾਲਿਆਂ ਦੇ ਆ ਬਾਈ।
ਜਿਵੇਂ ਕਿਸੇ ਨੇ ਰੂਟਰੀ ਸਲੈਸ਼ਰ ਲੈਣੇ ਨੇ, ਗਟਰ ਝੁੰਡੇ ਕੱਟਣ ਵਾਲੇ, ਉਹ ਆਪਣੇ ਕੋਲ ਖੜੇ ਨੇ ਜੀ ਅੰਦਰ। ਤੇ ਬਾਕੀ ਸੁਪਰ ਸੀਡਰ ਖੜੀਆਂ ਨੇ ਅੰਦਰ, ਜਸ ਜਸਵੰਤ ਦੀਆਂ ਵੀ ਖੜੀਆਂ ਨੇ। ਤੇ ਉਸ ਤੋਂ ਬਿਨਾਂ ਜੀ ਕਿਸੇ ਵੀ ਹੋਰ ਤਰ੍ਹਾਂ ਦਾ ਪੁਰਾਣਾ ਇੰਪਲੀਮੈਂਟ
ਇਹ ਵੀ ਹਾਈਡ੍ਰੋਲਿਕ ਆ ਗਏ ਨਾ। ਇਹ ਸਿੰਪਲ ਵੀ ਆਉਂਦੇ ਆ ਇਹ
ਸਿੰਪਲ ਖੜੇ ਨੇ, ਉਹ ਪਰੇ ਖੜੇ ਨੇ ਪਿੱਛੇ, ਹਾਂ ਉਹ ਵੀ ਦਿਖਾ ਦਿੰਨੇ ਆਪਾਂ।
ਪਰਲੀ ਸਾਈਡ ਹੈ।
ਤੇ ਆ ਪੁਰਾਣੀਆਂ ਡਰਿੱਲਾਂ ਹੋ ਗਈਆਂ, ਕਿਸੇ ਵੀ ਤਰ੍ਹਾਂ ਦਾ ਪੁਰਾਣਾ ਇੰਪਲੀਮੈਂਟਸ ਲੈਣਾ ਹੋਵੇ ਕਿਸੇ ਵੀ ਵੀਰ ਨੇ, ਉਹ ਵੀ ਆਪਣੇ ਕੋਲ ਹਾਜ਼ਰ ਹੈ ਜੀ। ਬਾਕੀ ਆਪਾਂ ਤੁਹਾਨੂੰ ਇੱਕ ਉਹ ਵੀ ਦਿਖਾ ਦਿੰਦੇ ਹਾਂ ਆਪਣੇ ਕੋਲ ਕੰਬਾਈਨ। ਸਭ ਤੋਂ ਮੇਨ ਜ਼ਰੂਰੀ ਹੈ ਜੀ, ਮੈਂ ਲੋਨ ਕਰਵਾਉਂਗਾ ਛੇ ਪਰਸੈਂਟ ਵਿਆਜ ਤੇ ਲੋਨ ਵੀ ਹੁੰਦਾ ਜੀ ਸਾਡਾ, ਨੌ ਤੇ ਵੀ ਹੁੰਦਾ। ਜੇ ਕਿਸੇ ਵੀਰ ਨੇ ਮੈਨੂੰ ਫੋਨ ਕਰਕੇ, ਜਿਵੇਂ ਅੱਗੇ ਆਪਾਂ ਵੀਡੀਓ ਬਣਾਉਂਦੇ ਹਾਂ, ਕੁਐਸਚਨ ਪੁੱਟ ਕਰ ਦਿੰਦੇ ਨਾ ਕਿ ਸਾਡਾ ਜੀ ਨੌ ਪਰਸੈਂਟ ਤੇ ਲੋਨ ਵਿਆਜ ਕਰਾ ਵਿਆਜ ਤੇ ਲੋਨ ਕਰਾ ਦਿਓ, ਤਾਂ ਉਹਨਾਂ ਲਈ ਵੀਰੇ ਇਹ ਆ ਜ਼ਰੂਰੀ ਸ਼ਰਤ ਕਿ ਜੇ ਤੁਸੀਂ ਸਿੰਗਲ ਇੰਪਲੀਮੈਂਟ ਤੇ ਲੋਨ ਕਰਾਉਣਾ ਤਾਂ ਤੁਹਾਨੂੰ ਇੱਕ ਟਰੈਕਟਰ ਤੇ ਪਹਿਲਾਂ ਲੋਨ ਚੱਲਦਾ ਹੋਣਾ ਚਾਹੀਦਾ ਇੱਕ ਸਾਲ ਪੁਰਾਣਾ, ਉਹਦਾ ਫਿਰ ਸਿੰਗਲ।
ਹੂੰ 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 ਅੱਛਾ,
ਹਾਂ, ਜਿਵੇਂ ਮੰਨ ਲਓ ਤੁਹਾਡਾ ਪਹਿਲਾਂ ਲੋਨ ਚੱਲਦਾ ਇੱਕ ਸਾਲ ਪੁਰਾਣਾ ਟਰੈਕਟਰ ਦਾ, ਤਾਂ ਤੂੰ ਇੱਕ ਸਿੰਗਲ ਸੰਦ ਖਰੀਦ ਸਕਦਾ ਵਾ।
ਚੱਲਦਾ, ਹਾਂ ਹੂੰ, ਠੀਕ ਹੈ।
ਹਾਂਜੀ, ਉਹਦੇ 'ਚ ਇਹ ਹੁੰਦਾ ਜੇ ਬਾਕੀ ਮੰਨ ਲਓ ਤੁਸੀਂ ਚਾਰ ਸੰਦ ਖਰੀਦਦੇ ਹੋ ਕਿਸੇ ਵੀ ਥਾਂ ਤੇ, ਉਹ ਚਾਰ ਸੰਦ ਖਰੀਦਣੇ ਚਾਹੁੰਦੇ ਹੋ, ਫਿਰ ਛੇ ਪਰਸੈਂਟ ਦੇ ਵਿੱਚ ਲੋਨ ਆਪਾਂ ਕਿਤੇ ਵੀ ਪੂਰੇ ਪੰਜਾਬ 'ਚ ਬੈਠਿਆਂ ਦਾ ਕਰਾ ਦਾਂਗੇ ਜੀ। ਤੇ ਉਸ ਤੋਂ ਬਿਨਾਂ ਸੁਪਰ ਸੀਡਰ ਤੇ ਸਾਨੂੰ ਅਸੀਂ ਹੁਣ ਸਪੈਸ਼ਲ ਦੇ ਰਹੇ ਹਾਂ ਡਿਸਕਾਊਂਟ।
ਸਬਸਿ ਸਬਸਿਡੀਆਂ ਦਾ ਵੀ ਚੱਲਦਾ ਨਾ ਹੁਣ,
ਸਬਸਿਡੀ ਵੀਰੇ ਹੁਣ ਜਿਹੜੀ ਭਰ ਹੋਈਆਂ ਸੀਗੀਆਂ ਉਹ ਨਿਕਲ ਰਹੀਆਂ ਨੇ ਜੀ।
ਜਿਹੜੀਆਂ ਹੁਣ ਆਪਾਂ ਜਦ ਮੇਰੀ ਭਰ ਹੋਈ ਹੈ ਜਦ ਉਹ ਨਿਕਲ ਰਹੀਆਂ ਹੁਣ।
ਹਾਂਜੀ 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 ਆਜੋ ਆਪਾਂ ਬਾਕੀ ਇੱਕ ਵਾਰ ਮਸ਼ੀਨਰੀ ਦਿਖਾਈ ਦਿੰਦੇ ਨਾਲ ਨਾਲ। ਤੇ ਆਹ ਪੁਰਾਣੀ ਹੈ ਖੜਾ ਸਟਾਕ ਜਿਹਾ, ਪੁਰਾਣਾ ਮੇਰਾ ਗਡਾਊਨ 'ਚ ਖੜਾ ਜੀ ਝਾੜ। ਤੇ ਤੂੜੀ ਕਿਸੇ ਵੀ ਤਰ੍ਹਾਂ ਦਾ ਲੇਜ਼ਰ ਲੈਵਲ, ਜਿਵੇਂ ਹੁਣ ਹਰਸ਼ ਵੀਰੇ ਕੋਲ ਚੱਲਦਾ ਵਾ, ਉਹ ਵੀ ਆਪਾਂ ਦਿੱਤਾ ਸੀਗਾ।
ਕੋਈ ਵੀ ਯਾਰ ਖੇਤੀਬਾੜੀ ਸੰਬੰਧਿਤ ਲੈਣੀ ਆ, ਕੋਈ ਵੀ ਮਸ਼ੀਨ ਲੈਣੀ ਆ ਕਿਸੇ ਨੇ, ਮੇਰੇ ਵੀਰ ਨੇ ਸੁਪਰ ਸੀਡਰ ਲੈਣਾ, ਪਲਟਾਵੇਂ ਲੈਣੇ ਆ, ਤੂੜੀ ਵਾਲੀ ਮਸ਼ੀਨ ਲੈਣੀ ਆ, ਕੰਬਾਈਨ ਲੈਣੀ ਆ, ਉਹ ਸਾਰਾ ਵੀਰ ਨਾਲ ਸੰਪਰਕ ਕਰ ਲਿਓ ਆ ਕੇ, ਤੁਹਾਨੂੰ ਇਹਨੇ ਆਪੇ ਦੱਸ ਦੇਣਾ, ਨਾਲੇ ਜਾਇਜ਼ ਰੇਟ ਤੇ।
ਕੰਬਾਈਨ ਜਨਰੇਟ ਕਿਸੇ ਵੀ ਤਰ੍ਹਾਂ ਦਾ ਜਨਰੇਟਰ ਲੈ ਲਓ, ਸੁਪਰ ਸੀਡਰ, ਮਤਲਬ ਕਿ ਇੱਕ ਖੁਰਪਾ ਵੀ ਮੈਂ ਰੱਖੇ ਹੋਏ ਆ, ਖੁਰਪੇ ਤੋਂ ਲੈ ਕੇ ਕੰਬਾਈਨ ਤੱਕ ਸਾਰੇ ਇੰਪਲੀਮੈਂਟਸ ਇੰਪਲੀਮੈਂਟਸ ਮੌਜੂਦ ਨੇ।
ਹਾਂ, ਮੈਨੂੰ ਪਤਾ, ਮੈਂ ਉਹੀ ਕਹਿੰਦਾ ਹਾਂ ਵੀ ਖੇਤੀ ਵਾਲੇ ਸਾਰੇ।
ਬਸ ਸਿਰਫ ਇੱਕ ਮੇਰੇ ਕੋਲ ਟਰੈਕਟਰ ਨਹੀਂ ਹੈ, ਉਹ ਵੀ ਆਪਾਂ ਬਾਬਾ ਸੁੱਖ ਰੱਖੇ ਹੌਲੀ ਹੌਲੀ ਏਜੰਸੀ ਲੈ ਲੈਣੀ ਹੈ।
ਠੀਕ ਆ।
ਆਜੋ ਇੱਕ ਵਾਰ ਮਸ਼ੀਨਰੀ ਦਿਖਾ ਦਿਓ ਖੜੀ ਜਿਹੜੀ ਆਪਣੇ ਕੋਲ। ਆਹ ਮਲਚਰ ਖੜੀ ਹੈ ਜੀ, ਲੈਂਡ ਫੋਰਸ ਦਾ ਮਲਚਰ, ਤੇ ਆਹ ਜ਼ੀਰੋ ਡਰਿਲ ਖੜੀ ਹੈ ਵੀਰੇ।
ਇਹ ਲੈਂਡ ਫੋਰਸ ਦਾ ਮਲਚਰ ਆ ਗਿਆ ਬਾਈ।
ਪਲਾਓ ਪਹਿਲਾਂ ਆਪਾਂ ਦਿਖਾ ਚੁੱਕੇ ਆ। ਕੰਬਾਈਨ ਦਾ ਫਲੈਕਸ ਦਿਖਾ ਦਿਓ, ਨਾਲੇ ਨੰਬਰ ਆਜੂ ਮੇਰਾ।
ਹਾਂ, ਪਲਾਓ ਖੜੇ ਆ, ਆਹੋ ਆ ਗਿਆ ਉੱਧਰ। ਬਾਕੀ ਬਾਈ ਆਹ ਨੰਬਰ ਹੈ ਵੀਰ ਦਾ, ਸੰਪਰਕ ਜ਼ਰੂਰ ਕਰਿਓ। ਕਿਸੇ ਨੇ ਕੰਬਾਈਨ ਤੇ ਵੀ ਲੋਨ ਕਰਾਉਣਾ ਕਰਾਉਣਾ ਹੈ ਤਾਂ ਵੀਰ ਕਰਾਊਗਾ ਬਾਈ।
ਕੰਬਾਈਨ ਕੰਬਾਈਨ ਤੇ ਸਪੈਸ਼ਲ, ਮਤਲਬ ਕਿ ਜਿਵੇਂ ਸਾਡੇ ਕੋਲ ਫਾਰਮ ਲਾਈਨ ਦੀ ਕੰਬਾਈਨ ਹੈ ਜੀ, ਉਹ ਤੇ ਅਸੀਂ ਸਪੈਸ਼ਲ ਡਿਸਕਾਊਂਟ ਵੀ ਦੇਵਾਂਗੇ ਤੇ ਉਹਦਾ ਲੋਨ ਵੀ ਕਰਵਾਵਾਂਗੇ। ਮੈਂ ਜਿਵੇਂ ਬੰਦੀ ਪਿਛਲੀ ਮਾਸੜ ਵਾਲੀ ਵੀਡੀਓ ਦੇਖੀ ਸੀਗੀ ਕਿਸੇ ਨੇ, ਉਹ ਸਰਹੰਦ ਦੇ ਕਸਟਮਰ ਸੀ, ਉਹਨਾਂ ਨੇ ਮੇਰੇ ਕੋਲ ਉਹਨਾਂ ਦਾ ਲੋਨ ਕਰਵਾ ਕੇ ਹੁਣ ਮੈਂ ਮਸ਼ੀਨ ਦਿੱਤੀ ਉਹਨਾਂ ਨੂੰ।
ਹੂੰ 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 ਠੀਕ ਹੈ,
ਤੇ ਮੈਂ ਮਤਲਬ ਕਿ ਅਸੀਂ ਸਰਵਿਸ ਵੀ ਪੂਰੀ ਖਿੱਚ ਦਿੰਦੇ ਹਾਂ, ਮੇਰੇ ਕੋਲ ਸਪੈਸ਼ਲ ਟੀਮਾਂ ਬਣੀਆਂ ਹੋਈਆਂ ਨੇ, ਤੇ ਅਸੀਂ ਉਹ ਇਦਾਂ ਨਹੀਂ ਕਦੇ ਪਰਵਾਹ ਕੀਤੀ ਕਿ ਜੀ ਹੁਣ ਅਸੀਂ ਕਰਾ ਨਹੀਂ ਸਕਦੇ, ਅੱਜ ਨਹੀਂ ਹੋਊ ਕੱਲ੍ਹ।
ਉਹ ਤਾਂ ਹੈ ਉਹ
ਬਾਕੀ ਤੁਸੀਂ ਸਰਵਿਸ ਪੁਰਾਣੀ ਵੀਡੀਓ 'ਚ ਆਪਣੀ ਦੇਖ ਹੀ ਚੁੱਕੇ ਹੋ।
ਉਹ ਤਾਂ ਮੈਨੂੰ ਪਤਾ, ਮੈਂ ਤਾਂ ਹੀ ਹਾਂ ਉਹ ਤਾਂ ਪਤਾ ਹੈ ਮੈਨੂੰ। ਜੇ ਲੈਂਡ ਮੇਰੇ ਕੋਲ ਵੀ ਪਤਾ ਹੀ ਹੈ ਸਾਰਿਆਂ ਨੂੰ, ਲੈਂਡ ਫੋਰਸ ਦਾ ਲੇਜ਼ਰ ਕਰਾ ਜਿਹੜਾ, ਉਹਦੀ ਦਿੱਕਤ ਆਉਂਦੀ ਤਾਂ ਬਾਈ ਇੱਕ ਫੋਨ ਤੇ ਵੀਰ ਬੰਦਾ ਭੇਜ ਦਿੰਦਾ ਤਾ ਜਦੇ।
ਆਹ ਰੋਟਾਵੇਟਰ ਆ, ਤੁਸੀਂ ਸਿੰਪਲ ਪਲਾਓ ਪੁੱਛਦੇ ਸੀ ਜਿਹੜਾ ਹੋ ਰਿਹਾ ਨਹੀਂ ਉਂਝ, ਮਤਲਬ ਫਿਰ ਉਹ ਫਾਇਦਾ ਹੀ ਨਹੀਂਗਾ ਜੀ ਕੰਮ ਕੀਤੇ ਦਾ।
ਆਹ ਉਹ ਤਾਂ ਹੈ ਹੀ ਵੀਰ।
ਆਹ ਰੂਟਾਵੇਟਰ ਖੜੀ ਹੈ ਜੀ ਮੇਰੇ ਕੋਲ, ਇਹ ਇੱਥੇ ਮਤਲਬ ਡਿਸਪਲੇ ਲਈ ਮੇਰੇ ਕੋਲ ਜਗ੍ਹਾ ਘੱਟ ਆ, ਬਾਕੀ ਗਰਾਊਂਡ 'ਚ ਮਾਲ ਖੜਾ।
ਇਹ ਇਹ ਕਿੰਨੇ ਫੁੱਟ ਆ? ਇਹ ਸੱਤ ਇੱਕ ਅੱਠ ਅੱਠ ਫੁੱਟ।
ਇਹ ਅੱਠ ਖੜੇ ਆ ਦੋਨੇ, ਉਹ ਦੋਨੇ ਨੌ ਖੜੇ ਆ ਜੀ, ਦਸ ਖੜੇ ਆ ਅੰਦਰ ਵੀਰੇ, ਉਹ ਪਿੱਛੇ ਦਸ ਵੀ ਖੜਾਏ ਹੋਏ ਆ ਜੀ।
ਅੱਛਾ ਠੀਕ ਆ, ਉਹ ਨੌ ਫੁੱਟ ਆ ਗਏ। ਇਹ ਰੂਟਾਵੀਟਰ ਆ ਗਏ ਨਾ। ਠੀਕ ਹੈ ਜੀ,
ਤੇ ਆਹ ਮੱਕੀ ਵਾਲੀ ਮਸ਼ੀਨ ਤੇ ਵੀਰੇ ਅਸੀਂ ਸਪੈਸ਼ਲ ਦੇ ਰਹੇ ਹਾਂ ਆਫਰ, ਜੇ ਕਿਸੇ ਵੀਰ ਨੇ ਨਮੈਟਿਕ ਪਲਾਂਟਰ ਲੈਣਾ ਵਾ ਜੀ, ਇਹਦੇ ਲਈ ਅੱਜ ਆਫਰ ਕੱਢ ਰਹੇ ਹਾਂ ਜੀ ਅਸੀਂ। ਇਹਦੇ ਨਾਲ ਇੱਕ ਮਤਲਬ ਕਿ ਡਰਮ ਤੇਲ ਦਾ ਫ੍ਰੀ ਦੇਵਾਂਗੇ ਜੀ ਇਹ ਮਸ਼ੀਨ ਨਾਲ।
ਇਹ ਮਸ਼ੀਨ ਨਾਲ।
ਠੀਕ ਹੈ,
ਆਹ ਮਲਚਰ ਜੀ, ਪਾਰਕ ਵਾਲੀ ਮਸ਼ੀਨਾਂ ਆ ਗਈਆਂ, ਬੀ ਸੀ ਐਸ ਦੇ ਜਿਹੜੇ ਪਾਵਰ ਵੀਡਰ ਆ ਜਾਂਦੇ ਆ ਜੀ।
ਠੀਕ ਹੈ ਜੀ।
ਆਹ ਖਾਦ ਖਿਲਾਉਣ ਵਾਲੀ ਮਸ਼ੀਨ, ਇਹ ਅਕਸਰ ਵੀਰਾਂ ਨੂੰ ਹੁਣ ਲੋੜ ਪੈਣੀ ਹੈ ਜੀ।
ਹਾਂਜੀ ਹਾਂਜੀ। ਇਹ ਇਹਦਾ ਕਿਆ ਪ੍ਰਾਈਸ ਹੈ ਵੈਸੇ?
ਧਾਨਾਂ ਵਿੱਚ ਵੀ ਪ੍ਰਾਈਸ ਵੀਰੇ ਇਹਦਾ ਪੰਤਾਲੀ ਹਜ਼ਾਰ ਹੈ ਜੀ, ਆਪਾਂ ਲੈਸ ਕਰਕੇ ਬਿਆਲੀ ਹਜ਼ਾਰ ਦੀ ਤੁਹਾਨੂੰ ਦੇ ਦਾਂਗੇ ਜੀ। ਮੈਂ ਵੀਡੀਓ 'ਚ ਵੈਸੇ ਪ੍ਰਾਈਸ ਦੱਸਦਾ ਨਹੀਂ ਹੁੰਦਾ, ਇਹ ਬਿਆਲੀ ਹਜ਼ਾਰ ਦੀ ਮਸ਼ੀਨ ਦੇ ਦਾਂਗੇ।
ਠੀਕ ਆ, ਠੀਕ ਆ ਜੀ, ਬਿਆਲੀ ਹਜ਼ਾਰ ਦੀ।
ਤੇ ਇਸ ਤੋਂ ਬਿਨਾਂ ਪਾਰਕ ਵਾਲੀ ਮਸ਼ੀਨਾਂ ਸਾਰੇ ਤਰ੍ਹਾਂ ਦੀਆਂ ਆਪਣੇ ਕੋਲ। ਬਾਕੀ ਤੁਸੀਂ ਅੰਦਰ ਸਪਰੇਅ ਪੰਪ ਚਾਰਲੀ ਕੰਪਨੀ ਦੇ ਹੁੰਦੇ ਆ ਜੀ ਆਪਣੇ ਕੋਲ। ਪਾਈਪਾਂ ਮਤਲਬ ਕਿ ਪੰਚ ਕਰਨ ਵਾਲੇ, ਰੋਪੜ ਜ਼ਿਲ੍ਹੇ ਦੇ ਵਿੱਚ ਆਮ ਪ੍ਰੋਬਲਮ ਆ ਰਹੀ ਸੀ ਵੀਰਾਂ ਨੂੰ ਕਿ ਸਾਡੇ ਕੋਲ ਪਾਈਪ ਪੰਚ ਨਹੀਂ ਹੋ ਰਹੀ, ਤੇ ਪਾਈਪ ਪੰਚ ਕਰਨ ਲਈ ਮੇਰੇ ਕੋਲ ਮਸ਼ੀਨ ਆ ਚੁੱਕੀ ਆ ਵੀਰੇ। ਪਾਈਪ ਕਿਸੇ ਨੇ ਵੀ ਪੰਚ ਕਰਾਣੀ ਹੋਵੇ ਉਹ ਵੀ ਹੋਏਗੀ। ਗਾਰਡਨ ਟੂਲਸ ਦਾ ਹਰੇਕ ਤਰ੍ਹਾਂ ਦਾ ਸਮਾਨ ਆਪਣੇ ਕੋਲ ਮਿਲੂਗਾ ਜੀ। ਜਿਵੇਂ ਮਤਲਬ ਕਿ ਕਾਰ ਵਾਸ਼ਰ ਆ ਜਾਂਦੇ ਆ ਜੀ, ਇਹ ਹਾਜ਼ਰ ਪਏ ਨੇ, ਛੋਟੇ ਵੱਡੇ ਦੂਜੇ ਟਰੈਕਟਰ ਵਾਲੇ ਜਿਵੇਂ ਉਹ ਕੰਪਰੈਸ਼ਰ ਤਿਆਰ ਕਰਨਾ ਉਹ ਹੋ ਗਿਆ ਜੀ।
ਠੀਕ ਹੈ ਜੀ, ਸਮਝ ਗਿਆ ਜੀ।
ਬਾਕੀ ਰੂਟਾਵੇਟਰ ਦਾ ਸਪੇਅਰ ਪਾਰਟ ਉਹ ਵੀ ਆਪਣੇ ਕੋਲ ਹਾਜ਼ਰ ਪਿਆ। ਸਪਰੇਅ ਪੰਪ ਹੋ ਗਏ ਆ, ਪਾਰਕ ਵਾਲੀ ਮੈਨੂਅਲ ਮਸ਼ੀਨ ਆ ਗਈ, ਬ੍ਰਸ਼ ਕੱਟ ਦੇ ਗੁਡਾਈ ਵਾਲਾ ਪੁਰਜਾ ਆ ਗਿਆ। ਬਲੇਡ ਮੇਰੇ ਕੋਲ ਜਿਵੇਂ ਸਭ ਤੋਂ ਮਤਲਬ ਕਿ ਜਿਵੇਂ ਹੁਣ ਬਲੇਡਾਂ ਦੀ ਪ੍ਰੋਬਲਮ ਪੈਂਦੀ ਆ, ਆਹ ਲੈਂਡ ਫੋਰਸ ਕੰਪਨੀ ਦਾ ਬਲੇਡ ਪਿਆ ਜੀ ਆਪਣੇ ਕੋਲ, ਠੀਕ ਹੈ ਜੀ।
ਠੀਕ ਹੈ ਜੀ,
ਇਹਦੇ ਚ ਜੇ ਸਸਤਾ ਲੈਣਾ, ਸਸਤਾ ਬਲੇਡ ਵੀ ਪਿਆ ਆਪਣੇ ਕੋਲ, ਇੱਕ ਸੌ ਵੀਹ ਰੁਪਏ ਦਾ ਬਲੇਡ ਦੇ ਦਾਂਗੇ ਜੀ, ਠੀਕ ਹੈ।
ਠੀਕ ਹੈ ਜੀ।
ਗਰੰਟੀ ਟੁੱਟਣ ਦੀ ਵੀ ਬਲੇਡ ਦੀ ਦਊਂਗਾ ਇੱਕ ਸੌ ਵੀਹ ਰੁਪਏ ਦੇ ਵਿੱਚ। ਨੰਬਰ ਦੋ ਤੇ ਆਹ ਤਾਇਓ ਦਾ ਬਲੇਡ ਆ ਜਾਂਦਾ ਜੀ। ਤਾਇਓ ਦਾ ਆਪਾਂ ਹੋਲਸੇਲ ਤੇ ਲੈਸ ਕਰਕੇ ਜਿੰਨਾ ਹੋ ਸਕਦਾ ਉਨਾ ਦੇਵਾਂਗੇ। ਜੇ ਜੇ ਟਾਈਪ ਬਲੇਡ ਕਿਸੇ ਹੋਰ ਨੇ ਵੀ ਲੈਣਾ ਉਹ ਵੀ ਇਹ ਦੇ ਦਾਂਗੇ ਜੀ। ਇਸ ਤੋਂ ਇਲਾਵਾ ਆਪਣੇ ਕੋਲ ਲੇਜ਼ਰ ਲੈਵਲਰ ਦੇ ਸਿਸਟਮ ਹਰੇਕ ਕੰਪਨੀ ਦਾ ਹਾਜ਼ਰ ਆ ਜੀ, ਅਲਫਾ, ਲਾਈਕਾ, ਟੀ ਐਨ ਡੀ, ਸੈਲਿਕ, ਤੇ ਕਿਸੇ ਵੀ ਤਰ੍ਹਾਂ ਦਾ ਲੈਣਾ ਹੋਵੇ, ਆਵਾਜ਼ ਘੱਟ ਕਰੀ, ਕਿਸੇ ਵੀ ਤਰ੍ਹਾਂ ਦਾ ਲੈਣਾ ਹੋਵੇ ਮਤਲਬ ਕਿ ਉਹ ਸਾਰੇ ਆਪਣੇ ਕੋਲ ਹਾਜ਼ਰ ਆ। ਬਾਕੀ ਸਪੇਅਰ ਪਾਰਟ ਦਿਖਾ ਦਿਓ ਆਪਣੇ ਕੋਲ ਸਰਵਿਸ ਦੇ, ਮਤਲਬ ਕਿ ਜਿਵੇਂ ਆਪਾਂ ਸਮਾਨ ਵੇਚਦੇ ਆ, ਬਾਹਰ ਮਸ਼ੀਨਾਂ ਖੜੀਆਂ, ਉਦਾਂ ਹੀ ਆਪਾਂ ਸਪੇਅਰ ਪਾਰਟ ਵੀ ਇਹਨਾਂ ਦਾ ਹਾਜ਼ਰ ਰੱਖਿਆ ਹੋਇਆ।
ਹੂੰ,
ਅੰਦਰ ਸਪੇਅਰ ਪਾਰਟ ਸਾਰਾ ਆਪਣੇ ਕੋਲ ਭਰਿਆ ਪਿਆ। ਕੋਈ ਚੀਜ਼ ਮਤਲਬ ਇਹ ਲਾਂਭਾ ਕੰਪਨੀ ਦੇ ਸਿਰ ਤੇ ਆਪਾਂ ਬਾਅਦ ਚ ਸਿੱਟਣਾ, ਪਹਿਲਾਂ ਆਪ ਆਪਣੇ ਕੋਲ ਹੱਲ ਕਰ ਦੇਣਾ ਆਪਾਂ।
ਸਾਰਾ ਬਾਈ ਸਪੇਅਰ ਪਾਰਟ ਹੈ, ਉਹ ਤਾਂ ਹੈ ਜੀ। ਤੇ ਬਾਕੀ ਆਪਣਾ ਨੰਬਰ ਦੱਸ ਦਿਓ ਇੱਕ ਵਾਰ।
ਮੇਰਾ ਨੰਬਰ ਪਚਾਨਵੇਂ ਜ਼ੀਰੋ ਦਸ ਸੱਠ ਜ਼ੀਰੋ ਤੀਹ, ਪਚਾਨਵੇਂ ਜ਼ੀਰੋ ਦਸ ਸੱਠ ਜ਼ੀਰੋ ਤੀਹ ਮੇਰਾ ਨੰਬਰ ਹੈ ਜੀ। ਬਾਕੀ ਮੈਂ ਬੋਰਡ ਤੇ ਉਹ ਤੁਸੀਂ ਦਿਖਾਈ ਦਿੱਤਾ ਸੀਗਾ, ਇੱਕ ਵਾਰੀ ਉੱਥੇ ਦਿਖਾ ਦਿਓ ਉਹਦਾ ਕਰਕੇ, ਉਹ ਨੰਬਰ ਉਹ ਤੇ ਵੀ ਹੈਗਾ ਪਿੱਛੇ ਉੱਪਰ ਹੀ।
ਬਸ ਠੀਕ ਹੈ ਜੀ, ਕੋਈ ਨਾ। ਆ ਵੀਰ ਨੰਬਰ ਨੋਟ ਕਰ ਲਿਓ, ਤੇ ਕੋਈ ਵੀ ਕਿਸੇ ਵੀ ਮੇਰੇ ਵੀਰ ਨੇ ਖੇਤੀਬਾੜੀ ਦਾ ਬਾਈ ਸਮਾਨ ਲੈਣਾ ਹੋਵੇ, ਇੰਪਲੀਮੈਂਟ ਲੈਣਾ ਹੋਵੇ ਕੋਈ ਵੀ, ਤਾਂ ਸੰਪਰਕ ਕਰ ਲਿਓ। ਆ ਲੈਂਡ ਫੋਰਸ ਖੜ੍ਹੇ ਆ ਸਾਰੇ, ਤੇ ਜਸਵੰਤ ਦੇ ਵੀ ਹੈਗੇ ਬਾਈ ਇਹਨਾਂ ਕੋਲ ਸੁਪਰ ਸੀਡਰ। ਤੇ ਜੇ ਮੇਰੇ ਕਿਸੇ ਵੀਰ ਨੇ ਲੈਣਾ ਹੋਇਆ ਤਾਂ ਸੰਪਰਕ ਜ਼ਰੂਰ ਕਰ ਲਿਓ ਬਾਈ। ਆ ਬੋਰਡ ਆ, ਤੁਸੀਂ ਪਹਿਲਾਂ ਹੀ ਬਲੌਗ ਦੇਖਿਆ। ਤੇ ਬਾਕੀ ਦਾਣਾ ਮੰਡੀ ਚਮਕੌਰ ਸਾਹਿਬ ਦੇ ਸਾਹਮਣੇ ਬਾਈ
ਮੇਨ ਮੋਰਿੰਡਾ ਰੋਡ ਦੇ ਉੱਪਰ ਹੈ ਜੀ, ਚਮਕੌਰ ਸਾਹਿਬ ਦਾਣਾ ਮੰਡੀ ਦੇ ਬਿਲਕੁਲ ਆਪੋਜ਼ਿਟ ਆਪਣੀ ਦੁਕਾਨ ਹੈ ਇਹ ਸ਼ੋਰੂਮ।
ਹਾਂਜੀ।
ਤੇ ਦੂਜੀ ਮੇਰੀ ਮੇਨ ਬ੍ਰਾਂਚ, ਜਿਵੇਂ ਮੰਨ ਲਓ ਲੋਕੀ ਕਈ ਕਹਿੰਦੇ ਜੀ ਸਾਨੂੰ ਮਾਛੀਵਾੜਾ ਸਾਹਿਬ ਏਰੀਆ ਨੇੜੇ ਪੈਂਦਾ, ਤਾਂ ਮੇਰੀ ਮਾਛੀਵਾੜਾ ਸਾਹਿਬ ਉੱਥੇ ਮੇਰੇ ਬ੍ਰਦਰ ਔਰ ਪਾਪਾ ਚਾਚਾ ਜੀ ਬਹਿੰਦੇ ਨੇ, ਤੇ ਉੱਥੇ ਸਾਡਾ ਮੇਨ ਸ਼ੋਰੂਮ ਉੱਥੇ ਵੀ ਹੈਗਾ ਜੀ।
ਹੂੰ।
ਉੱਥੇ ਆਪਣਾ ਰਾਹੋਂ ਰੋਡ ਤੇ ਹੈ ਜੀ, ਦਸ਼ਮੇਸ਼ ਮਸ਼ੀਨਰੀ ਸਟੋਰ ਦੇ ਨਾਂ ਤੇ। ਤੇ ਉੱਥੇ ਦਾ ਨੰਬਰ ਵੀ ਮੈਂ ਬੋਲ ਦੇਣਾ ਜੀ, ਚੁਰਾਨਵੇਂ ਛੇ ਸੌ ਇਕੱਤੀ ਛਿਆਹਠ ਇੱਕ ਸੌ ਅਠਾਈ, nine four six three one double six one two eight, ਇਹ ਉੱਥੇ ਦਾ ਨੰਬਰ ਹੈ ਜੀ। ਉਰੇ ਦਾ ਨੰਬਰ ਆਪਾਂ ਬੋਲ ਚੁੱਕੇ ਆ ਜੀ, ਪਚਾਨਵੇਂ ਜ਼ੀਰੋ ਦਸ ਸੱਠ ਜ਼ੀਰੋ ਤੀਹ ਮੇਰਾ ਨੰਬਰ ਹੈ ਜੀ।
ਹਾਂ, ਉਰੇ ਦਾ ਦੱਸਤਾ। ਬਸ ਠੀਕ ਆ। ਬਾਕੀ ਕੋਈ ਗੱਲ ਨਹੀਂ ਬਾਈ, ਕਿਸੇ ਵੀਰ ਨੇ ਸਮਾਨ ਲੈਣਾ ਹੋਵੇ ਖੇਤੀਬਾੜੀ ਸੰਬੰਧਿਤ ਤਾਂ ਕੋਈ ਗੱਲ ਨਹੀਂ, ਤੁਹਾਨੂੰ ਮੇਰਾ ਨਾਂ ਲੈ ਦਿਓ, ਡਿਸਕਾਊਂਟ ਮੈਂ ਆਪੇ ਹੋਰ ਕਰਵਾ ਦੂੰਗਾ, ਕੋਈ ਚੱਕਰ ਹੀ ਨਹੀਂ ਹੈਗਾ।
ਸੁਪਰ ਸੀਡਰ ਬਸ ਹਰਸ਼ ਵੀਰੇ ਨੇ ਕਹਿਤਾ, ਹੁਣ ਆਪਾਂ ਕਰ ਦਾਂਗੇ ਜੀ।
ਹਾਂ, ਠੀਕ ਹੈ ਜੀ, ਓਕੇ ਜੀ।
Thank you ਜੀ ਸਾਰਿਆਂ ਦਾ।
ਧੋਤੇ
ਧੋਤੇ ਬਾਈ, ਕੱਦਾ ਲੱਗਿਆ ਇੱਕ ਵਜੇ, ਤਿੰਨ ਵਜੇ ਦਾ, ਚਾਰ ਸਾਢੇ ਚਾਰ ਹੋ ਗਏ।
ਸਾਰੇ ਧੋਤੇ।
ਪਹਿਲਾਂ ਸਵੇਰੋਂ ਲਾਈਟ ਨੱਠ ਗਈ ਸੀ ਸਾਰੇ ਧੋਤੇ, ਉਹ ਥਾਣਿਆਂ ਪਰ ਨੀਂਦ ਜਿਹੜਾ ਰਹਿ ਗਿਆ ਧੋਤਾ ਕੰਪਿਊਟਰ ਕਰਾ
ਲੈਟ ਦਾ ਕਿਹੜੇ ਹਿਸਾਬ ਆ ਕੋਈ?
ਲਾਈਟ ਦਾ ਪਤਾ ਨਹੀਂ ਫੇਰ ਨੱਠ ਗਈ ਸੀ, ਫੇਰ ਬੈਠਾ ਰਿਹਾ ਅੱਧਾ ਘੰਟਾ। ਮਾਂ ਉੱਥੇ ਕਾਹਨੂੰ ਲਾਉਣੇ ਪਏ ਇੰਨੇ ਪੈਸੇ, ਠੀਕ ਨਹੀਂ ਗੱਲ?
ਆਹੋ,
ਨਾਲੇ ਹੁਣ ਉਹਨਾਂ ਨੇ ਆਇਆ ਮੈਂ ਧੋਂਦਾ ਇੱਕ ਥੋੜ੍ਹਾ ਧੋਣੇ, ਮੈਂ ਸਾਲੀ ਮਾੜੀ ਜਿਹੀ ਮੂਰਤੀ ਛੱਡੀ ਕਿਧਰੇ, ਭੋਰਾ ਵੀ ਹੋਵੇ ਕਿਧਰੇ ਐਨ ਬਣਾ ਕੇ। ਉਹ ਬੰਦੇ ਦਾ ਸਾਡਾ ਪੈਰ ਕੰਡਾ, ਮੈਂ ਨਹੀਂ ਅਸੀਂ ਦੋਹਾਂ ਦਾ ਦੰਦ ਚਲਾਉਣ ਸ਼ੁਰੂ ਹੋਏ
ਤੈਨੂੰ ਕੀ ਹੋਇਆ? ਕਿਹੜੀ ਬੱਤੀ ਵੱਜ ਗਿਆ?
ਹਾਂ
ਕਿਹੜੀ ਬੱਤੀ ਵੱਜ?
ਕਿਆ ਜੀ
ਪੈਰ ਕਿੱਥੇ ਵੱਜ ਗਿਆ?
ਪੈਰ ਹੀ ਤਾਂ ਖਾਲ ਮਾ ਲੱਗਣ ਲੱਗਿਆ ਦਾ, ਤੀਨ ਪਈ ਸੀ ਕਿਤੇ ਪੱਥਰ ਵਾਲੀ, ਉਹ ਥੋੜੀ ਘੁਸ ਗਈ ਪੈਰ 'ਚ।
ਹੂੰ।
ਜੇ ਕਿਤੇ ਹੁੰਦੀ ਲੋਹੇ ਦੀ ਫਿਰ ਤਾਂ ਪਾੜਤਾ ਤਾਂ ਪੈਰ, ਉਹਨੇ ਵੀ ਪਾੜਤਾ ਥੋੜਾ ਜਿਹਾ। ਰੇਹ ਵੀ ਬਹੁਤ ਔਖਾ ਪੈਂਦਾ, ਜਰਾਬਾਂ ਲਿਫਾਫੇ ਚੜਾ ਕੇ ਤਾਂ ਰੇਹ ਪੈਂਦਾ। ਪਾ ਕੇ ਤਾਂ ਆਏ ਆ ਸਵੇਰੋਂ ਰੇਹ। ਇਹ ਵੀ ਥੋੜਾ ਜਿਹਾ ਵਜਨ ਝੋਲੀ ਦਾ ਹੋ ਗਿਆ, ਆਪਣਾ ਵਜਨ ਹੋ ਗਿਆ। ਥੱਲੇ ਕਿ ਪਪੂਲਰ ਵਾਲੇ ਖੇਤ ਹੈ, ਪਪੂਲਰਾਂ ਵਾਲੇ ਵਿੱਚ ਥੱਲੇ ਥੱਲੇ ਆ ਗੜੇ ਆ ਜਵੇ ਜੀ, ਬਸ ਤਕਲੀਫ ਤਾਂ ਹੁੰਦੀ ਹੈ, ਹੈ ਕਿ ਨਹੀਂ? ਲੈ ਕੱਢਤਾ ਨਵੇਂ ਵਰਗਾ ਕੱਢਤਾ, ਦੇਖ ਲੈ ਗੱਗੇ
ਹੁਣ ਕਹਿ ਰਿਹਾ ਗਿਆ ਬਾਈ ਧੋਣਾ।
ਹੈ। ਆਹ ਧੋਣਾ ਉਹ ਤਾਂ ਸਾਲਿਆਂ ਨੂੰ ਵਜਣੀ ਲੀੜ ਜਾਂ ਲੀੜ ਰਹਿੰਦੀ ਉਹ ਕੱਲ ਮਿੱਟੀ ਤਾਂ ਨਹੀਂ, ਟਰੈਕਟਰ ਧੋਣਾ ਮੋਟਾ ਮੋਟਾ, ਫਿਰ ਬਾਕੀ ਸਰਵਿਸ ਸਟੇਸ਼ਨ ਤੋਂ ਧੋਆ ਕੇ ਲਿਆਉਂਗਾ ਇਹਨੂੰ। ਗਾਰਾਂ ਨਾਲ ਕੱਢ ਦਈਏ ਐਨੇ ਵਿੱਚ ਗਾਰਾ ਕੱਢਤਾ ਮੈਂ, ਦੋ ਢਾਈ ਸੌ ਰੁਪਏ ਰੇਟ ਘੱਟ ਜਾਣਾ ਧੋਆਈ ਦਾ, ਠੀਕ ਨਹੀਂ? ਮੰਨ ਕੇ ਚੱਲ ਵੀ ਮੈਂ ਦੁਪਹਿਰੇ ਦੇ ਨੇ ਪਾ ਲਿਆ ਚਾਰ ਪੰਜ ਸੌ ਰੁਪਏ ਦਿਹਾੜੀ ਪਾ ਗਿਆ, ਹੋ ਇੰਨਾ ਫਰਕ ਪਾ ਗਿਆ।
ਲੈ ਬਈ, ਬਣਾਤੀ ਗੱਲਬਾਤ, ਟਾਇਰ ਪਵਾਤੇ ਨਵੇਂ।
ਕਿੰਨੇ ਨੰਬਰ ਟਾਇਰ ਆ ਇਹ?
ਹਾਂ,
ਜਾਣ ਜਾਣ
ਨੌ ਨੰਬਰ,
ਸਤਿ ਸ੍ਰੀ ਅਕਾਲ ਜੀ ਬਾਈ।
ਨੌ ਨੰਬਰ ਪਵਾਤੇ ਹੈ।
ਹੋਰ ਬਾਈ ਆ ਹੋਰ
ਪਿਛਲੇ ਪਾਤੇ ਹੈ
ਪਿਛਲੇ ਰਾਫਟ ਵਾਲੇ ਪੱਕੇ ਕਰਾ ਦੇ ਦੂਏ।
ਉਹ ਹਲੇ ਹੁਣ ਤਾਂ
ਬਾਪੂ ਨੂੰ ਕੰਮ ਲਾਇਆ ਵਾ, ਤੂੰ ਆਪ ਬੈਠਾ ਧੋਣੇ ਆ ਪਿਛਲੇ ਟਾਇਰ ਧੋਣਾ ਅੱਜ ਕਿੱਥੇ ਤੈਨੂੰ
ਮੇਰੇ ਪੈਰ ਆ ਉਹ ਜਿਸ ਮੇਰੇ ਆਹ ਪੈਰ ਥੋੜੇ ਜਿਹੇ
ਕਿੱਥੇ
ਪੱਕੀ ਵਾਸਤੇ
ਇਹ ਬਸ ਨਵਾਂ ਨਵਾਂ ਕੰਮ
ਇਹ ਵੀ ਪਿਛਲੇ ਵਿੱਚ ਕਰਾਇਆ ਬਾਈ, ਪਿਛਲੇ ਕਿ ਉਹੀ ਹੈ ਇਹ?
ਹੈ ਵੀਰੇ। ਪਿਛਲੇ ਚੌਦਾਂ ਦੇ ਪਵਾ ਚੌਦਾਂ
ਚੌਦਾਂ ਦੇ ਪਾਤੇ।
ਚੌਂ ਦੇ ਪੈ ਗਏ।
ਉਹਦੇ ਵਰਗੀ ਪਵਾ ਤੇ ਜਣੀ ਜਿੰਨੇ ਕੋ ਤੇ ਤੇ ਪਾ ਲੂੰਗੇ ਨਵੇਂ, ਆਪੋ ਆਪ ਹੀ ਲਊਂਗੇ ਨਵੇਂ ਫੇਰ ਕੋਈ ਗੱਲ ਨੀ, ਹੌਲੀ ਹੌਲੀ ਇੱਥੇ ਕੀ
ਆਹੋ, ਤੇਰੇ ਕੋਲ ਕਿੱਥੇ ਜਾਣੇ, ਚੱਲੀ ਜਾਣੇ ਤੇਰੇ ਕੋਲ। ਆਹੋ,
ਚੱਲ ਇਹਦੀ ਗੱਲ ਸੁਣਦਾ ਹੈ ਬਾਈ,
ਇਹ ਜਿੰਨੇ ਦੇ ਮਿਲੇ ਇਹ ਐਨੇ ਜਾਂ ਮਰਜ਼ੀ ਵਿੱਚ ਦੇ ਦੇ ਇਹਨਾਂ ਨੂੰ।
ਉਹਦਾ ਦੇ ਜਾਣੇ
ਸਾਲ ਸਾਲ ਉਹ ਸਾਲ ਖੰਡ ਬਾਅਦ ਉਹਨੂੰ ਦੀ ਫੇਰ ਜਾ ਕੇ ਨਵੇਂ ਪਵਾ ਲੈਣੇ ਬਸ।
ਹਾਂ, ਨਹੀਂ ਤਾਂ ਉਨੇ ਦੀ ਪਵਾ ਦੇ ਜਿੰਨੇ ਮਰਜ਼ੀ ਵਿੱਚ ਦੇ ਦੇ।
ਆ ਮੁਰਲੀ ਵਾਲਾ ਦਾ ਰੋਡ ਰੂਡ ਵੱਡੇ ਬੰਫਰ ਨੇ ਰੋਬ ਬਣਾਤਾ
ਆਹ ਠੀਕ ਹੈ,
ਇਹਦੇ ਨਾਲ ਵੀ ਮੈਨੂੰ ਐ ਤਾਂ ਵੀ
ਟਰੈਕਟਰ ਦਾ ਟਾਇਰ ਪਾ ਕੇ।
ਬਹੁਤ ਫਰਕ ਪੈ ਗਿਆ ਟਾਇਰ ਨਾਲ, ਦੇਖ ਲੈ
ਹਾਂ,
ਬਹੁਤ ਫਰਕ ਪੈ ਗਿਆ।
ਮੂਹਰੇ ਤੇ
ਮੈਨੂੰ ਐ ਤਾਂ ਵੀ ਸਟੀਅਰਿੰਗ ਭਾਰਾ ਹੋਊਗਾ,
ਨਹੀਂ ਨਹੀਂ ਨਹੀਂ
ਲੈ
ਥੋੜਾ ਫਰਕ ਹੀ ਨਹੀਂ ਹੈਗਾ।
ਬਾਈ ਨਾ ਇਹਦੀ ਆਹ ਕਿਨਾਰੀ ਤਾਂ ਦੇ ਲੱਗੇ ਜੀ ਉੱਪਰ।
ਇਹਨੂੰ ਐਸੇ ਨੂੰ ਕੀ ਫਰਕ ਪੈਣਾ?
ਹੂੰ
ਠੀਕ ਹੈ, ਹੋਰ ਬਣ ਗਈ ਹੈ।
ਜੱਗੂ ਆ ਗਿਆ ਉੱਥੇ, ਜੱਗੂ ਆ ਗਿਆ।
ਹਾਂ ਹਾਂ
ਜੱਗੂ ਕਹਿੰਦਾ ਕਹਿੰਦਾ ਵੀ ਅਹ, ਕਹਿੰਦਾ ਅਹ, ਬਈ ਸਲਾਹ ਵਧੀਆ ਦਿੱਤੀ ਮੈਨੂੰ ਭਾਈ, ਅਹ, ਤੈਨੂੰ ਮੈਂ ਤਾਂ ਹੀ ਕਹਿੰਦਾ ਨਾਲ ਜਾਣੇ, ਨਾਲ ਬੰਦੇ ਦੀ ਗੱਲ ਹੋਰ ਹੁੰਦੀ ਹੈ। ਜੱਗੂ ਕਹਿੰਦਾ ਜੇ ਤਾਂ ਵੇਚਣਾ ਫਿਰ ਤਾਂ ਇਹ ਪਵਾ ਲਾ, ਕਹਿੰਦਾ ਜੇ ਰੱਖਣਾ ਕਹਿੰਦਾ ਫਿਰ ਬੀਕੇਟੀ ਦੇ ਪਵਾ।
ਹੂੰ ਇੱਕ ਸਸਤੇ ਵੀ ਆਉਂਦੇ ਥੋੜੇ ਜਿਹੇ, ਪੰਦਰਾਂ
ਮੈਂ ਕਿਹਾ ਚੱਲ ਯਾਰ ਕੋਈ ਨਹੀਂ। ਹਾਂ, ਮੈਂ ਕਿਹਾ ਚੱਲ ਵੀ
ਆਹੋ
ਹਜ਼ਾਰ ਦੇ ਆ ਤੇ ਅਠਾਰਾਂ ਹਜ਼ਾਰ ਦੇ।
ਉਹੀ ਪਵਾ ਦਿੰਦੇ। ਪਹਿਲਾਂ ਉਹ ਚੜਾਤਾ ਇੱਕ ਟਾਇਰ, ਉੱਕਣੀ ਟੇਢਾ ਹੀ ਫਿਰ ਗਿਆ ਉਧਰ ਨੂੰ ਦੁਕਾਨ ਬੰਦ ਦੂਈ ਨੂੰ, ਇੱਕ ਟਾਇਰ ਛੋਟਾ ਇੱਕ ਬੜਾ, ਉੱਥੇ ਜਾ ਕੇ ਚੜਾਏ ਫਿਰ।
ਫਿਰ
ਇਹੀ ਤਾਂ ਹੋ ਗਿਆ।
ਠੀਕ ਹੈ,
ਟਰੈਕਟਰ ਉੱਚਾ ਹੋ ਗਿਆ ਨਾ ਹੁਣ।
ਬਹੁਤ ਫਰਕ ਪੈ ਗਿਆ ਯਾਰ।
ਫਰਕ ਪੈ ਗਿਆ, ਬਰਾਬਰ ਹੋ ਗਿਆ ਟਰੈਕਟਰ ਹੈ ਨਾ।
ਫਰਕ ਹੀ ਬਹੁਤ ਪੈ ਗਿਆ। ਬੜਾ ਉੱਪਰ ਤੇ ਦੇਖ ਲੈ ਕਿਆ ਸੋਹਣਾ ਲੱਗਦਾ ਟਰੈਕਟਰ ਹੁਣ ਚਲਾਉਣੇ ਨੂੰ।
ਹੂੰ
ਠੀਕ ਹੈ, ਹੁਣ
ਹੈਵੀ ਜਿਹਾ ਬਣ ਗਿਆ, ਹੈਵੀ ਹੈਵੀ ਜਿਹਾ ਹੁਣ।
ਜੇ ਐ ਬਣ ਗਿਆ, ਹੁਣ
ਹੂੰ
ਹੂੰ ਭਲਵਾਨ ਜਿਹਾ ਆ।
ਭਲਵਾਨ ਟਾਈਪ ਚ ਆ ਗਿਆ। ਅੱਗੇ ਅੱਗੇ ਮਿੱਤਰੂ ਭਲਵਾਨ ਚ ਤਾਂ ਹੁਣ ਬੂਏ ਭਲਵਾਨ ਚ ਆ ਗਿਆ।
ਕੱਲ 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 ਨਾ ਬਾਪਰ ਲੱਗੇ ਤੇ ਮੂਹਰੇ ਤੇ ਕੁੱਬਾ ਜੀ ਹੋ ਗਏ ਜਮੀ।
ਐ ਹੋ ਗਿਆ ਹੋਣਾ ਉਹ ਤਾਂ। ਹੁਣ ਦੋ ਅੱਗੇ ਸਾਰਾ ਲੈ ਕੇ ਆ ਗਿਆ ਬੰਦੇ, ਉਹ ਲੈਣਾ ਹੋ ਗਿਆ ਉਹਨਾਂ ਨੇ, ਦੋ ਅੱਸੀਆਂ ਹੋ ਗਿਆ ਹੁਣ ਉਹ।
ਤੇ
ਅੱਗੇ ਚੱਲਦੇ ਹੀ ਹੋ ਰਿਹਾ ਪਹਿਲਾਂ ਵਾਲੇ ਤੇ ਰੇ ਪਤਾ ਉਹ ਦੱਸਦਾ
ਕਾਲੇ ਢਿੱਡ ਵਾਲੇ ਆ ਇਹ, ਕਾਲੇ ਢਿੱਡ ਵਾਲੇ ਇਹ ਨਹੀਂ ਮਿਲਦੇ।
ਤਿੰਦੇ ਮਾਮੇ ਨੂੰ ਵੀ ਇਹੀ ਕਹਿ ਰਿਹਾ ਲੈ ਗਿਆ ਭਲਵਾਨ ਉਹ ਵੀ ਲੈ ਗਿਆ ਮੈਂ ਫਿਰ ਜਾ ਕੇ ਰੱਖ ਕੇ ਬੇਟ ਅੱਜ
ਮੈਂ ਆ ਕਿਹਾ ਤਾਂ ਉਹਨੂੰ ਵੀ ਆਈ।
ਅੱਛਾ ਅੱਛਾ,
ਚੱਕ ਲੈ ਗਿਆ ਉਹ ਵੀ ਦੁਪਹਿਰੇ ਮੋਟਰਸਾਈਕਲ ਪਰ ਫਿਰ ਤੇ ਦੋ ਜਣੇ
ਭਾਈ ਟਰੈਕਟਰ ਸਾਲਾ ਰੋਵੇ ਹੋਰ ਬਣ ਗਿਆ। ਕੱਲ ਨੀਵਾਂ ਜਿਹਾ ਲੱਗਦਾ ਤਾ ਦੇ ਲੈ ਨਾ।
ਹੂੰ ਦੇਖ ਲੈ ਕਿਆ ਚੱਲਿਆ ਨਾ
ਹੂੰ
ਹੋਰ ਹੈ।
ਆਪਣੇ ਨਾਲ ਲੋਕ ਹੋਣਾ
ਹੂੰ
ਟਰੈਕਟਰ ਦਾ ਅਸਲ 'ਚ ਜਿੰਦਰੀ ਦੀ ਕੋਈ ਵੀ ਹੈ, ਟਾਇਰ ਜਾਨ ਹੈ,
ਹੂੰ।
ਬਾਈ ਹੱਥ ਫੇਰੀ ਮੰਗਦਾ ਹੀ ਟਰੈਕਟਰ ਹੈ ਕਿ ਨਹੀਂ?
ਮਾੜਾ ਮੋਟਾ ਤਾਂ ਕਰਨਾ ਹੀ ਪੈਂਦਾ ਲਿਆ ਕੇ।
ਹਾਂ, ਹੁਣ ਜੇ ਨਾ ਹੀ ਪੁੱਛੂਗੇ ਫੇਰ ਕਹੂੰਗਾ ਛੱਡੀ ਪੈਪ ਆ, ਪੈਪ ਛੱਡੀ ਧੋ ਦਾ
ਉਹਨਾਂ ਦਾ ਨਵਿਆਂ ਦੇ ਅੱਜ ਫਾਰਮ ਟਰੈਕ ਕਿਸੇ ਨੇ ਲੈਂਦਾ ਲਿਆ ਹੋਣਾ ਨਵਾਂ ਟੀ ਟਵੰਟੀ,
ਇਹਨੂੰ ਕਰ ਗਾਈ ਵੀ ਮਾਰੇ ਪਾਣੀ ਇੱਧਰ ਤੇ
ਹੈ।
ਟਾਇਰ ਵੀ ਬਾਹਰ ਨਿਕਲ
ਕਿਸੇ ਨੇ ਫਾਰਮ ਟਰੈਕ ਨਵਾਂ ਲਿਆ ਹੋਣਾ ਟੀ ਟਵੰਟੀ, ਏਜੰਸੀ ਵਾਲਾ ਮੁੰਡਾ ਆਇਆ।
ਇੱਧਰ ਹੀ ਮਾਰ ਦਿੰਦੇ ਪਾਣੀ।
ਮੈਂ ਕਿਹਾ ਤੁਸੀਂ ਏਜੰਸੀ ਵਾਲੇ ਕਾਹਦੇ ਟਾਇਰ ਬਦਲਾਉਣ ਲੱਗੇ ਆ? ਉਹ ਕਹਿੰਦਾ ਵੀਰ ਕਸਟਮਰ ਦੀ ਡਿਮਾਂਡ ਹੈ ਵੀ ਬੜੇ ਟਾਇਰ ਇਹਦੇ ਨਾਲ ਦੇ ਜਿਹੜੇ ਆਉਂਦੇ ਨਹੀਂ, ਵੀ ਇਹਦੇ ਨਾਲ ਦੇ ਟਾਇਰ ਪਏ ਵੀ ਚਾਹੀਦੇ ਸਾਨੂੰ ਪਹਿਲਾਂ ਹੀ ਟੀ ਟਵੰਟੀ ਦੇ।
ਹਾਂ ਵੀ ਬੜੇ ਪਾਉਣੇ ਆ। ਠੀਕ ਆ ਫਿਰ।
ਉਹ ਬੰਦਾ ਬਦਲਾ ਕੇ ਤੇਰਾ ਏਜੰਸੀ ਵਾਲੀ ਬਦਲਾ ਕੇ ਨਾ ਟਾਇਰ ਇਹਦੇ ਨਾਲ ਦੇ ਪਾਉਣ ਆਏ ਵੇ।
ਆਇਓ ਆ ਬਾਈ, ਲੋਕ ਜਿਹਦੇ ਘਲਾ ਦਿੰਦੇ ਆ।
ਹਾਂ ਉਹ
ਅਭੀ ਕਰਤਾ ਕਾਂ ਨੂੰ ਮਾਰੀਏ ਪਾਣੀ ਟੱਟੇ ਦਾ।
ਨਾ ਉਹਨੇ ਏਜੰਸੀ ਵਾਲਾ ਕਹਿੰਦਾ ਰੇਟ 'ਚ ਇੱਕਣਾ ਨਵੇੜ ਲਿਆ ਅਰਸ਼ਵੀਰ, ਰੇਟ ਰੇਟ 'ਚ
ਉਹ ਜਿਹੜਾ ਜਿਹੜਾ ਜਿਹੜੇ ਮੈਂ ਮਾਰੇ ਤੇ ਜਦ
ਉਹ ਕਹਿੰਦੇ ਕਹਿੰਦੇ ਵੀ ਰੇਟ ਇਹ ਉਸ ਹਿਸਾਬ ਨਾਲ ਕਰ ਲਾ ਵੀ ਟਰੈਕਟਰ ਟਾਇਰ ਵਿੱਚ ਲੈਣੀ ਆ ਦੂਏ ਬੜੇ।
ਆਵਾਜ਼ ਬਹੁਤ ਲੱਗੀ ਫੋੜ ਦੇ ਫਕਾਰੇ ਵਾਲਾ ਕਿਵੇਂ ਚੱਲਦਾ ਉਹਦੇ ਹੈ।
ਹਾਂ
ਇਹ ਬਣਾਇਆ ਨਵੇਂ ਲੈ।
ਬਾਈ ਨੇ ਹੁਣ ਕੱਢ ਦੇਣੇ ਨਵੇਂ।
ਸਾਲਾ ਪੂਰੇ ਤੇ ਟਰੈਕਟਰ ਗੁੰਦਮਾ ਜਿਹਾ ਹੋ ਗਿਆ ਪਹਿਲਾਂ ਨਾਲ ਤੇ ਬਹੁਤ।
ਇਹਦੀ ਆਵਾਜ਼ ਯਾਰ ਫੋੜ ਵਾਗੀ ਨਹੀਂ ਮਾੜੀ
ਬਾਜ ਹੁੰਦੇ ਯਾਰ, ਇੰਜਣ ਬਹੁਤ ਵਾਲਿਆਂ ਦੇ ਸੈੱਟ ਇਹਨਾਂ ਦੇ।
ਯਾਰ।
ਕਾਲੇ ਢਿੱਡ ਵਾਲਾ ਟਰੈਕਟਰ ਕਿੱਥੇ ਮਿਲਦਾ ਹੈ?
ਫੋੜ ਫਕਾਰੇ ਮਾਰਦਾ ਉਦਾਂ ਦੀ ਬਾਤ ਚ ਤਾਂ ਫੋੜ ਨਹੀਂ ਮਾਰਦਾ ਫਿਰ ਫਕਾਰੇ ਚ
ਹੈ ਹਾਂ
ਕੱਪੜਾ ਲੈ ਜਾ, ਸਾਰੇ ਪਰੇ ਮਾਰ ਦੇ। ਆਪਿਆ ਕੱਪੜਾ ਉਰੇ, ਉਹ ਆਪਿਆ ਇੱਧਰ ਸਾਡੇ ਕੋਲ।
ਬਣ ਗਏ ਨਵੇਂ ਚੱਕ
ਬਾਈ ਨੂੰ ਕਹਿੰਦਾ ਲਾਉਣਾ ਵਿਚਾਰੇ ਨੂੰ ਮਾਰਨਾ।
ਉਹਦਾ ਮਾਰ ਦੇਣਾ ਤੈਂ। ਮੈਂ ਟਾਇਰ ਸਾਫ ਕਰਦੇ, ਹੋਰ ਕਿਆ
ਲੈ ਬਾਈ ਆ ਲੈ ਲਾ ਲੈ ਮਾਰ
ਟਾਇਰ ਸਾਫ ਕਰਦੇ ਤਾਂ ਜੂਨ ਪਾਣਾ
ਗੁੱਡੀ ਗੁੱਡੀ 'ਤੇ ਮਾਰ, ਗੁੱਡੀ ਦੇ ਵਿੱਚ ਐ ਨਾ ਹੈ, ਹਲੇ ਲਿਬੜੇ ਹੋਏ ਆ ਇਹ।
ਇਸੇ ਕਰਕੇ ਬੁਰਾ ਜਿਹਾ ਲੱਗਦਾ ਚਿੱਟੇ ਚਿੱਟੇ ਜਿਹੇ ਹੋਏ ਨਾ।
ਚਿੱਟੇ ਦੇ ਧੋ ਗਏ ਦੋਹੇ ਦੋਏ ਨਵੇਂ ਲੱਗਣੇ ਆ ਨਾ।
ਆ ਵੀ ਧੋਤਾ ਹੈ, ਬਹੁਤ ਗਾਰਾ ਲੱਗਿਆ ਹੋਇਆ ਤਾ ਬਾਈ ਇਹਨੂੰ ਵੀ।
ਸੋ ਅੱਜ ਇਹ ਵਿਚਾਰੇ ਨੇ ਬਾਈ ਵੀਹ ਵੀਹ ਹਾਂ ਵੀਹ
ਸਾਰੇ ਹਾਂ ਧੋਤੇ ਅੱਜ।
ਮਹੀਨਾ ਹੀ ਹੋ ਗਿਆ ਮੈਂ ਕਹਿੰਦਾ ਇਹਨੂੰ ਗਾਰੇ 'ਚ।
ਇੱਕੀ ਬਾਈ ਕਿੱਲਿਆਂ ਦਾ ਕੱਦੂ ਕਰਤਾ ਇਹਨੇ ਤੇਈ ਦਾ।
ਤੇ ਨਾ ਉੱਥੇ ਵੀ ਤਾਂ ਕਰਿਆ
ਉਹਦੇ ਥਾਣੀ ਤੇਈ ਕਿੱਲਿਆਂ ਦਾ ਕੱਦੂ ਕਰਤਾ ਇਹਨੇ, ਬਾਈ ਤੇਈ ਕਿੱਲੇ ਦਾ।
ਤੇ ਮਹੀਨਾ ਹੀ ਹੋ ਗਿਆ ਇਹਨੂੰ।
ਹੂੰ
ਇੱਕ ਨਾ ਜਿਹੜਾ ਕੱਦੂ ਤੋਂ ਕੱਢ ਕੇ ਚੀਜ਼ ਨੂੰ ਨਾ ਐਂ ਰੋਡ ਪਰ ਲਿਜਾਣਾ ਦੁਬਾਰਾ ਦੁਬਾਰਾ, ਉਹ ਬਹੁਤ ਪੰਗਾ ਹੈ, ਕਿਉਂ ਸੁੱਕ ਜਾਂਦਾ ਗਾਰਾ।
ਹੂੰ ਹੋਰ ਉਹ ਤੋਤਾ ਰੂਟਾਵੇਟਰ ਵੀ ਉਹਦੇ ਖੜਾ।
ਕੁਛ ਚੀਜ਼ਾਂ ਇਹੋ ਜਿਹੀਆਂ ਏ ਨਹੀਂ ਮੰਨਣਾ ਨਹੀਂ ਹੈਗਾ। ਖੁਸ਼ਕ ਜਿਹੇ ਟਾਇਰ ਤੇ ਇੱਕ ਵਾਰ ਨਾ ਦੋ ਸੌ ਪਝੱਤਰ ਟਰੈਕਟਰ ਮੇਰੇ ਕੋਲ ਪਹਿਲਾਂ ਭਾਈ, ਉਹਨੂੰ ਨਾ ਟਾਇਰ ਜਿਵੇਂ ਉਹ ਹੋਏ ਵੇ ਤੇ ਕੰਡਮ ਖੁਸ਼ਕ ਹੋਏ ਵੇ ਤੇ ਜਿਵੇਂ ਮਤਲਬ ਘਸੇ ਵੇ ਤੇ ਖੁਸ਼ਕ ਹੋਏ ਵੇ ਟਾਇਰ ਭਾਈ।
ਹੂੰ
ਮੈਂ ਨਾ ਹਾਂ ਉੱਥੇ ਮਕਾਰਾ ਪਰ ਲਈ ਵੀ ਦੀ ਜ਼ਮੀਨ ਠੇਕੇ ਪਰ ਰਿਸ਼ਤੇਦਾਰਾਂ ਨੂੰ ਦਵਾਈ ਤੀ, ਉਹ ਮੈਂ ਬਾਈ ਵੀ ਤੀ ਭਾਈ।
ਸੋ ਸੁਪਰ ਮਾਰਦੀ। ਹੂੰ
ਉੱਥੇ ਹੈਗਾ ਦੂਈ ਡਾਕਰ ਮਿੱਟੀ ਡਲੇ, ਉਹ ਨਾ ਅੰਦਰਲੇ ਪਾਸੇ ਫਸ ਗਏ। ਉਹ ਪੱਪੇ ਦੇ ਘਰ ਲਾਤਾ ਰਾਤ ਨੂੰ।
ਹੂੰ
ਸਵੇਰੇ ਮੈਂ ਉੱਕਣੀ ਲਿਆਂਦਾ, ਦੇਖਿਆ ਨਹੀਂ ਹੈਗਾ ਟਾਇਰ ਇੱਕ ਹਿਸਾਬ ਤਾਂ ਉਹਨੇ ਅੰਦਰ ਦੇ ਰਗੜਦਾ ਟਾਇਰ ਉਹਨੇ ਜਮਾਂ ਹੀ।
ਬਾਈ ਰਗੜ ਦੇ ਤਾਂ ਗਾਰਾ ਜਿਹੜਾ ਗਲਾ ਬਣ ਗਿਆ ਉਹ ਤਾਂ ਰਿਮ ਰਿਮ ਦਾ ਰੰਗ ਤਾਰ
ਹੋਰ ਸੁੱਕੇ ਹੋਏ ਨੇ।
ਰਿਮ ਚ ਰਗੜ
ਦਿੰਦਾ।
ਜਿਹੜਾ ਗਾਰਾ ਜਿਹੜੀ ਹਾਰਡ ਹੈ ਨਾ ਮਿੱਟੀ,
ਦਿੰਦਾ ਉਹ
ਉਹ ਨਹੀਂ ਟੁੱਟਦੀ ਹੈਗੀ।
ਯਾਰ।
ਹਾਂ ਉਹਦਾ ਉਹ ਹਾਂ ਬਿਲਕੁਲ ਉਹਨੂੰ ਕਹਿੰਦੇ ਨੇ ਤਾਂ ਹੀ ਸੁੱਕੀ ਲੋਹਾ ਕਹਿੰਦੇ ਗਿੱਲੀ ਗੋਹਾ
ਜਿਹੜੀ ਸਾਰੇ ਮੰਡ ਦੀ ਮਿੱਟੀ ਉਹ ਤਾਂ ਛਾੜਦੀ ਆ, ਰਗੜ ਦਿੰਦੀ ਆ ਉਹ ਜੇ ਨਾ ਗੌਰ ਕਰ। ਹੋਰ
ਹਾਂ, ਆਹ
ਹੂੰ
ਹੈ।
ਕੰਮ ਆ ਉਹਦਾ ਬਹੁਤ
ਤੇ ਬਹੁਤ ਬਹੁਤ ਗਾੜੀ ਉਹਦਾ ਰੋੜਾ ਹੀ ਟੁੱਟਦਾ
ਕਹਾਵਤ ਵੀ ਤਾਂ ਹੈਗੀ ਮੰਡ ਦੀ ਮਿੱਟੀ ਤੇ। ਹਾਂ
ਤੂੰ ਪੀ ਤੂੰ ਨੰਗੇ ਪੈਰੀ ਤੁਰ ਨਹੀਂ ਸਕਦਾ ਉੱਤੇ, ਬਹੁਤ ਡਲਾ ਵਾਲਾ ਚੁੱਭਦਾ।
ਉਹਦਾ।
ਇੱਕ ਨਾ ਹੋਰ ਆ ਚ ਵੀ ਕੁਝ ਵੀ ਨਹੀਂ ਹੈਗਾ, ਕੈਮੀਕਲ ਜਿਹਾ ਇੱਕ।